ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਅੱਜ ਪਿੰਕੀ ਦਾ ਵਿਆਹ ਤੇ ਪਿੰਕੀ ਆਪਣੀ ਮਾਂ ਨੂੰ ਯਾਦ ਕਰਦੀ ਹੋਈ ਪਿਛਲੀਆਂ ਯਾਦਾਂ ਦੇ ਵਿੱਚ ਗੁਆਚੀ ਬੈਠੀ ਆ। ਉਹਦੀਆਂ ਸਹੇਲੀਆਂ ਉਹਦੇ ਆਲੇ ਦੁਆਲੇ ਬੈਠੀਆਂ ਤੇ ਪਿੰਕੀ ਨੇ ਕੋਈ ਜ਼ਿਆਦਾ ਮੇਕਅਪ ਨਹੀਂ ਕੀਤਾ, ਕੋਈ ਜ਼ਿਆਦਾ ਮਹਿੰਗਾ ਸੂਟ ਨਹੀਂ ਪਾਇਆ। ਵੈਸੇ ਪਿੰਕੀ ਦੇ ਦਿਲ ਦੀ ਰੀਝ ਸੀ ਕਿ ਉਹ ਆਪਣੇ ਵਿਆਹ ਵਾਲੇ ਦਿਨ ਲਹਿੰਗਾ ਪਾਵੇ, ਪਰ ਇਹਨਾਂ ਸੋਚਾਂ ਦੇ ਵਿੱਚ ਗਵਾਚੀ ਉਹ ਆਪਣੀ ਮਾਂ ਨੂੰ ਯਾਦ ਕਰਦੀ ਆ। ਪਿੰਕੀ ਦੇ ਮੰਮੀ ਪਾਪਾ ਅਮਨ ਤੇ ਬਲਜੀਤ ਦੇ ਵਿਆਹ ਨੂੰ ਦੋ ਸਾਲ ਹੋਏ ਸੀ ਕਿ ਪਿੰਕੀ ਨੇ ਉਹਨਾਂ ਦੇ ਘਰ ਜਨਮ ਲਿਆ। ਉਹਦੇ ਮਾਂ-ਬਾਪ ਉਹਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਦੇ, ਉਸ ਤੋਂ ਪਹਿਲਾਂ ਹੀ ਉਹਦੀਆਂ ਖੁਸ਼ੀਆਂ ਨੂੰ ਗ੍ਰਹਿਣ ਲੱਗ ਗਿਆ। ਇੱਕ ਦਿਨ ਪਿੰਕੀ ਦੀ ਮਾਂ ਅਚਾਨਕ ਘਰੇ ਕੰਮ ਕਰ ਰਹੀ ਸੀ ਤਾਂ ਉਹਨੂੰ ਬਿਜਲੀ ਦਾ ਕਰੰਟ ਲੱਗਣ ਕਾਰਨ ਉਹਦੀ ਮੌਕੇ ਤੇ ਮੌਤ ਹੋ ਗਈ। ਪਿੰਕੀ ਨੂੰ ਨਹੀਂ ਪਤਾ ਸੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਕੀ ਤੂਫਾਨ ਆ ਗਿਆ, ਕਿਉਂਕਿ ਪਿੰਕੀ ਉਦੋਂ ਬਹੁਤ ਛੋਟੀ ਸੀ, ਦੋ ਸਾਲ ਦੀ ਸੀ। ਉਹਦੀ ਮਾਂ ਦੀਆਂ ਸਾਰੀਆਂ ਅੰਤਮ ਰਸਮਾਂ ਹੋ ਗਈਆਂ, ਰਿਸ਼ਤੇਦਾਰ ਆ ਜਿਹੜੇ ਆਪੋ ਆਪਣੇ ਘਰ ਚਲੇ ਗਏ। ਫਿਰ ਲੋਕਾਂ ਨੇ ਪਿੰਕੀ ਦੇ ਪਾਪਾ ਨੂੰ ਕਹਿਣਾ ਸ਼ੁਰੂ ਕੀਤਾ ਕਿ ਤੇਰੀ ਬੇਟੀ ਛੋਟੀ ਆ, ਵੀ ਇਹਨੂੰ ਤੂੰ ਇਕੱਲਾ ਕਿਵੇਂ ਪਾਲੇਂਗਾ, ਵੀ ਤੂੰ ਦੂਜਾ ਵਿਆਹ ਕਰਵਾ ਲਾ। ਇੱਕ ਸਾਲ ਤੱਕ ਤਾਂ ਪਿੰਕੀ ਦੇ ਪਾਪਾ ਅਮਨ ਨੇ ਸੋਚਿਆ ਕਿ ਮੈਂ ਵਿਆਹ ਨਹੀਂ ਕਰਾਉਣਾ ਹੈਗਾ, ਵੀ ਕਹਿੰਦੇ ਆ ਕਿ ਮਤਰੇਈ ਜਿਹੜੀ ਮਾਂ ਹੁੰਦੀ ਆ ਵੀ ਉਹ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦੀ ਆ, ਵੀ ਜੇ ਮੈਂ ਵਿਆਹ ਕਰਾ ਲਿਆ ਤੇ ਮੇਰੀ ਧੀ ਦੀ ਜ਼ਿੰਦਗੀ ਰੁੱਲ ਜਾਣੀ ਆ। ਪਰ ਇੱਕ ਸਾਲ ਜਦੋਂ ਉਹ ਤੰਗ ਹੋਇਆ, ਉਹਨੂੰ ਰੋਟੀ ਪਾਣੀ ਬਣਾਉਣਾ ਤੇ ਬਾਹਰ ਕੰਮ ਤੇ ਵੀ ਜਾਣਾ ਤੇ ਫਿਰ ਉਹਦੇ ਲਈ ਪਿੰਕੀ ਨੂੰ ਸਾਂਭਣਾ ਔਖਾ ਹੋ ਜਾਂਦਾ ਸੀ, ਤੇ ਉਹਨੇ ਆਪਣੇ ਹੀ ਸ਼ਰੀਕੇ ਕਬੀਲੇ ਦੇ ਵਿੱਚ ਕਹਿ ਕੇ ਇੱਕ ਕੁੜੀ ਦਾ ਰਿਸ਼ਤਾ ਲੈ ਲਿਆ। ਉਹ ਕੁੜੀ ਗਰੀਬ ਘਰੋਂ ਸੀ, ਕੁਆਰੀ ਸੀ। ਭਾਵੇਂ ਕਿ ਪਹਿਲਾਂ ਅਮਨ ਨੇ ਸਾਰੀਆਂ ਗੱਲਾਂ ਕੀਤੀਆਂ ਸੀ ਕਿ ਮੇਰੀ ਬੇਟੀ ਦੀ ਸੰਭਾਲ ਮੇਰੇ ਲਈ ਸਭ ਤੋਂ ਜ਼ਰੂਰੀ ਆ, ਪਹਿਲਾਂ ਵਾਲੀਆਂ ਗੱਲਾਂ ਤੇ ਕੌਣ ਰਹਿੰਦਾ। ਜਦੋਂ ਪਿੰਕੀ ਦੀ ਮਤਰੇਈ ਮਾਂ ਵਿਆਹ ਕੇ ਉਸ ਘਰ 'ਚ ਆ ਗਈ, ਛੇ ਕੁ ਮਹੀਨੇ ਤੱਕ ਤਾਂ ਉਹਨੇ ਪਿੰਕੀ ਨੂੰ ਪਿਆਰ ਕੀਤਾ, ਪਰ ਉਸ ਤੋਂ ਬਾਅਦ ਜਦੋਂ ਉਹ ਗਰਭਵਤੀ ਹੋ ਗਈ, ਉਹਦੇ ਆਪਣਾ ਬੱਚਾ ਹੋਣ ਵਾਲਾ ਹੋ ਗਿਆ, ਤਾਂ ਉਹਦਾ ਲਗਾਵ ਪਿੰਕੀ ਨਾਲੋਂ ਘਟ ਗਿਆ। ਪਿੰਕੀ ਦੀ ਮਤਰੇਈ ਮਾਂ ਦੀ ਕੁੱਖੋਂ ਇੱਕ ਮੁੰਡਾ ਜਨਮ ਲੈਂਦਾ ਤੇ ਮੁੰਡਾ ਤਾਂ ਵੈਸੇ ਹੀ ਕਹਿੰਦੇ ਜਨਮ ਘਰੇ ਲੈ ਲਏ ਤਾਂ ਕੁੜੀਆਂ ਦੀ ਕਦਰ ਘਟ ਜਾਂਦੀ ਹੈ, ਤੇ ਪਿੰਕੀ ਤਾਂ ਫੇਰ ਵੀ ਮਤਰੇਈ ਸੀ। ਹੌਲੀ ਹੌਲੀ ਸਮਾਂ ਗੁਜ਼ਰਦਾ ਗਿਆ, ਪਿੰਕੀ ਵੱਡੀ ਹੁੰਦੀ ਗਈ ਤਾਂ ਪਿੰਕੀ ਦੀ ਮਤਰੇਈ ਮਾਂ ਦੇ ਜ਼ੁਲਮ ਵੀ ਪਿੰਕੀ ਤੇ ਵੱਧਦੇ ਗਏ। ਉਹਨੇ ਪਿੰਕੀ ਨੂੰ ਸਕੂਲੋਂ ਹਟਾ ਲਿਆ। ਆਪਣੇ ਮੁੰਡੇ ਨੂੰ ਉਹ ਵਧੀਆ ਤਿਆਰ ਕਰਕੇ ਭੇਜਦੀ, ਪਰ ਪਿੰਕੀ ਨੂੰ ਉਹ ਕਹਿੰਦੀ ਕਿ ਮੇਰੇ ਤੋਂ ਤੇਰੀ ਪੜ੍ਹਾਈ ਦਾ ਖਰਚਾ ਨਹੀਂ ਦਿੱਤਾ ਜਾਣਾ, ਕੱਲ੍ਹ ਨੂੰ ਤੂੰ ਬੇਗਾਨੇ ਘਰ ਜਾਣਾ, ਤੂੰ ਕੰਮ ਸਿੱਖ।
ਮਾਂ ਵਾਰੀਆਂ ਧੀਆਂ ਬਹੁਤ ਸਚਿਆਰੀਆਂ ਹੁੰਦੀਆਂ ਨੇ ਤੇ ਛੋਟੀ ਹੁੰਦੀ ਹੀ ਪਿੰਕੀ ਸਾਰੇ ਕੰਮ ਸਿੱਖ ਗਈ। ਉਹਨੇ ਘਰ ਦੇ ਸਾਰੇ ਕੰਮ ਕਰਨੇ, ਸਾਰੇ ਕੰਮ ਉਹਨੇ ਖੁਦ ਕਰਨੇ। ਫਿਰ ਉਸ ਤੋਂ ਬਾਅਦ ਉਹਦੀ ਮਾਂ ਲੋਕਾਂ ਦੇ ਤਾਣੀਆਂ ਤੰਦ ਬੁਣਦੀ ਹੁੰਦੀ ਸੀ, ਉਹਦੇ ਨਾਲ ਵੀ ਮਦਦ ਕਰਾਉਣੀ, ਕਦੇ ਚਾਦਰਾਂ ਕੱਢਣੀਆਂ, ਇਹੋ ਜਿਹੇ ਕਾਫੀ ਕੰਮ ਪਿੰਕੀ ਸਿੱਖ ਗਈ ਸੀ ਤੇ ਨਾਲ ਉਹਨੇ ਸਿਲਾਈ ਦਾ ਕੰਮ ਵੀ ਸਿੱਖ ਲਿਆ। ਹੁਣ ਪਿੰਕੀ ਸਾਰਾ ਦਿਨ ਘਰ ਦੇ ਕੰਮ ਕਰਨ ਤੋਂ ਬਾਅਦ ਲੋਕਾਂ ਦੇ ਸੂਟ ਸੀ ਜਿਹੜੇ ਸਿਲਾਈ ਕਰਦੀ। ਪਿੰਕੀ ਦੀ ਮਤਰੇਈ ਮਾਂ ਸਾਰਾ ਦਿਨ ਬਸ ਆਂਢਣਾ ਗੁਆਂਢਣਾਂ ਨਾਲ ਗੱਲਾਂ ਕਰਦੀ ਤੇ ਜੇ ਕੰਮ ਕਰਦੇ ਸਮੇਂ ਪਿੰਕੀ ਤੋਂ ਕੁਛ ਡੁੱਲ ਵਿਗੜ ਜਾਂਦਾ ਤਾਂ ਉਹਦਾ ਬਹੁਤ ਬੁਰਾ ਹਸ਼ਰ ਹੁੰਦਾ ਸੀ। ਪਿੰਕੀ ਦਾ ਜਿਹੜਾ ਭਰਾ ਸੀ, ਉਹ ਪਿੰਕੀ ਦਾ ਬਹੁਤ ਕਰਦਾ ਸੀ, ਪਰ ਉਹਦੀ ਮਤਰੇਈ ਮਾਂ ਆਪਣੇ ਮੁੰਡੇ ਨੂੰ ਪਿੰਕੀ ਦੇ ਨੇੜੇ ਤੇੜੇ ਵੀ ਨਹੀਂ ਖੜਨ ਦਿੰਦੀ ਸੀ। ਜਦੋਂ ਪਿੰਕੀ ਦੀ ਮਾਂ ਘਰ ਨਾ ਹੁੰਦੀ ਤਾਂ ਦੋਨੇ ਭੈਣ ਭਰਾ ਆਪਸ ਵਿੱਚ ਗੱਲਾਂ ਕਰਦੇ ਤੇ ਉਹ ਕਹਿ ਦਿੰਦੀ, ਵੀਰੇ, ਮੇਰੇ ਕਰਕੇ ਆਪਣੀ ਮੰਮੀ ਤੋਂ ਕੁੱਟ ਨਾ ਖਾਇਆ ਕਰ, ਵੀ ਤੈਨੂੰ ਪਤਾ ਹਨਾ ਤੇਰੀ ਮੰਮੀ ਮੇਰੇ ਕੋਲ ਖੜਨਾ ਤੇਰਾ ਪਸੰਦ ਨਹੀਂ ਕਰਦੀ, ਵੀ ਤੂੰ ਉਹਦੇ ਹੁੰਦੇ ਨਾ ਮੈਨੂੰ ਬੁਲਾਇਆ ਨਾ ਕਰ। ਉਹ ਕਹਿੰਦਾ ਵੀ ਤੂੰ ਮੇਰੀ ਭੈਣ ਆ, ਵੀ ਤੇਰਾ ਇਸ ਘਰ ਦੇ ਵਿੱਚ ਕੌਣ ਆ, ਵੀ ਬਾਪੂ ਵੀ ਤੇਰੀ ਗੱਲ ਨਹੀਂ ਸੁਣਦਾ, ਉਹ ਵੀ ਮਾਂ ਦੀ ਜ਼ਿਆਦਾ ਸੁਣਦਾ ਗਾ, ਵੀ ਫਿਰ ਤੂੰ ਹਨਾ ਜਦੋਂ ਉਦਾਸ ਹੁੰਨੀ ਆ ਤਾਂ ਮੇਰੇ ਤੋਂ ਵੇਖਿਆ ਨਹੀਂ ਜਾਂਦਾ ਗਾ। ਐਸੇ ਤਰ੍ਹਾਂ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਭੈਣ ਭਰਾ ਦੁੱਖ ਸੁੱਖ ਕਰਦੇ। ਪਿੰਕੀ ਦਾ ਭਰਾ ਵੀ ਵੱਡਾ ਹੋਣ ਲੱਗਿਆ ਤੇ ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਗਏ, ਪਿੰਕੀ ਦਾ ਰੋਹਬ ਆਪਣੇ ਬੱਚਿਆਂ ਤੇ ਵੱਧਦਾ ਗਿਆ। ਪਿੰਕੀ ਆਪਣੀ ਮਾਂ ਨੂੰ ਯਾਦ ਕਰਦੀ ਤੇ ਕਹਿੰਦੀ, ਮਾਂ, ਤੂੰ ਮੈਨੂੰ ਛੱਡ ਕੇ ਕਿਉਂ ਚਲੀ ਗਈ? ਤੇ ਜੇ ਤੂੰ ਜਾਣਾ ਹੀ ਸੀ ਤੂੰ ਮੈਨੂੰ ਵੀ ਨਾਲ ਲੈ ਜਾਂਦੀ, ਵੀ ਮੇਰੀ ਹਾਲਤ ਆ ਜਿਹੜੀ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਆ, ਵੀ ਮੈਂ ਕਿਤੇ ਜਾ ਵੀ ਨਹੀਂ ਸਕਦੀ। ਇੱਕ ਦਿਨ ਪਿੰਕੀ ਰਸੋਈ ਦੇ ਵਿੱਚ ਕੰਮ ਕਰ ਰਹੀ ਸੀ ਤੇ ਉਹ ਤੋਂ ਨਾ ਘਿਓ ਡੁੱਲ ਗਿਆ। ਜਦੋਂ ਪਿੰਕੀ ਦੀ ਮਾਂ ਬਾਹਰੋਂ ਆਈ ਤੇ ਉਹਨੂੰ ਪਤਾ ਲੱਗਿਆ ਹਨਾ ਵੀ ਸੈਲਫ ਤੇ ਕੁਛ ਡੁੱਲਿਆ, ਭਾਵੇਂ ਕਿ ਪਿੰਕੀ ਨੇ ਸਾਫ਼ ਕਰਤਾ ਸੀ ਪਰ ਫਿਰ ਵੀ ਪਤਾ ਤਾਂ ਲੱਗ ਹੀ ਜਾਂਦਾ। ਤਾਂ ਉਹ ਪੁੱਛਣ ਲੱਗ ਗਈ, ਨੀ ਕਲਮੂਈਏ, ਕੀ ਡੋਲਿਆ ਰਸੋਈ ਦੇ ਵਿੱਚ, ਸਾਰੀ ਸੈਲਫ ਥੰਧਿਆਈ ਨਾਲ ਭਰੀ ਪਈ ਆ। ਤਾਂ ਪਿੰਕੀ ਨੇ ਝੂਠ ਨਹੀਂ ਬੋਲਿਆ। ਪਿੰਕੀ ਕਹਿੰਦੀ ਵੀ ਮੰਮੀ ਸੌਰੀ, ਮੇਰੇ ਤੋਂ ਤਾਂ ਨਾ ਘਿਓ ਡੁੱਲ ਗਿਆ। ਤਾਂ ਪਿੰਕੀ ਦੀ ਮਾਂ ਨੇ ਉਹਨੂੰ ਗੁੱਤੋਂ ਫੜ ਕੇ ਵਿਹੜੇ 'ਚ ਘੜੀਸ ਲਿਆ ਤੇ ਉਹਨੂੰ ਬਹੁਤ ਕੁੱਟਿਆ। ਭਾਵੇਂ ਕਿ ਪਿੰਕੀ ਹੁਣ ਮੁਟਿਆਰ ਹੋ ਚੁੱਕੀ ਸੀ, ਪਰ ਫਿਰ ਵੀ ਪਿੰਕੀ ਦੀ ਮਾਂ ਉਹਨੂੰ ਕੁੱਟਣ ਵੇਲੇ ਵੇਖਦੀ ਨਹੀਂ ਸੀ। ਇੰਨੇ ਨੂੰ ਪਿੰਕੀ ਦਾ ਭਰਾ ਬਾਹਰੋਂ ਆਉਂਦਾ ਤੇ ਉਹ ਆਪਣੀ ਮਾਂ ਨੂੰ ਪਿੰਕੀ ਨੂੰ ਇਸ ਤਰ੍ਹਾਂ ਕੁੱਟਦੇ ਵੇਖ ਕੇ ਤੇ ਉਹਨੂੰ ਛੁਡਾਉਂਦਾ ਤੇ ਆਪਣੀ ਮਾਂ ਨੂੰ ਧੱਕਾ ਦੇ ਕੇ ਸੁੱਟ ਦਿੰਦਾ ਤੇ ਉਹਨੂੰ ਕਹਿੰਦਾ ਵੀ ਅੱਜ ਤੋਂ ਬਾਅਦ ਜੇ ਤੂੰ ਪਿੰਕੀ ਨੂੰ ਹੱਥ ਵੀ ਲਾਇਆ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਹੁਣ ਤੱਕ ਤਾਂ ਮੈਂ ਛੋਟਾ ਸੀ, ਤੂੰ ਪਿੰਕੀ ਨੂੰ ਝਿੜਕ ਲੈਂਦੀ ਸੀ, ਕੁੱਟ ਲੈਂਦੀ ਸੀ, ਵੀ ਸਾਲ ਦੋ ਸਾਲ ਨੂੰ ਉਹਦਾ ਵਿਆਹ ਹੋ ਜਾਣਾ, ਪਤਾ ਨਹੀਂ ਸਹੁਰੇ ਕਿਹੋ ਜਿਹੇ ਮਿਲਣਗੇ, ਵੀ ਤੂੰ ਸਾਰਾ ਦਿਨ ਉਹਦਾ ਜਿਉਣਾ ਹਰਾਮ ਕਰੀ ਰੱਖਦੀ ਆ। ਆਪਣੇ ਪੁੱਤ ਦਾ ਇਹ ਹਾਲ ਤੇ ਇਹ ਰੂਪ ਦੇਖ ਕੇ ਪਿੰਕੀ ਦੀ ਮਾਂ ਘਬਰਾ ਜਾਂਦੀ ਆ ਤੇ ਉਹ ਅੰਦਰ ਚਲੀ ਜਾਂਦੀ ਆ। ਹੁਣ ਪਿੰਕੀ ਦੀ ਮਾਂ ਨੂੰ ਇਹ ਡਰ ਸਤਾਉਣ ਲੱਗਦਾ ਵੀ ਮੇਰਾ ਮੁੰਡਾ ਵੱਡਾ ਹੋ ਗਿਆ ਤੇ ਜਦੋਂ ਮੈਂ ਪਿੰਕੀ ਨੂੰ ਕੁਛ ਕਹਿਣੀ ਆ ਤਾਂ ਇਹ ਹਰੇਕ ਗੱਲ ਨੋਟ ਕਰਦਾ।
ਵੀ ਇਸ ਤੋਂ ਪਹਿਲਾਂ ਕਿ ਇਹ ਮੇਰੇ ਤੇ ਹੱਥ ਚੁੱਕਣ ਲੱਗੇ, ਮੈਂ ਪਿੰਕੀ ਦਾ ਫਾਹਾ ਵੱਢਾਂ। ਉਹਨੇ ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਕਹਿ ਕੇ ਕਿਸੇ ਨੂੰ ਪਿੰਕੀ ਵਾਸਤੇ ਮੁੰਡਾ ਵੇਖਿਆ ਤੇ ਅੱਜ ਪਿੰਕੀ ਦਾ ਵਿਆਹ ਸੀ। ਪਿੰਕੀ ਇਹਨਾਂ ਗੱਲਾਂ ਦੇ ਵਿੱਚ ਸੋਚੀ ਹੋਈ ਸੋਚੀ ਗਵਾਚੀ ਬੈਠੀ ਸੀ ਤੇ ਪਿੰਕੀ ਦੀਆਂ ਸਹੇਲੀਆਂ ਉਹਨੂੰ ਕਹਿ ਰਹੀਆਂ ਸੀ ਕਿ ਵਿਆਹ ਤਾਂ ਹਨਾ ਜ਼ਿੰਦਗੀ ਦੇ ਵਿੱਚ ਇੱਕ ਵਾਰ ਹੋਣਾ ਹੁੰਦਾ, ਵੀ ਤੂੰ ਆਪਦੇ ਭਰਾ ਨੂੰ ਤੇ ਆਪਦੇ ਡੈਡੀ ਨੂੰ ਕਹਿ ਕੇ ਵਧੀਆ ਲਹਿੰਗਾ ਤਾਂ ਕਰਵਾ ਲੈਂਦੀ, ਵੀ ਤੇਰੀ ਮੰਮੀ ਦਾ ਤਾਂ ਸਾਨੂੰ ਪਤਾ ਚੱਲ ਨਹੀਂ ਤੇਰੇ ਸ਼ੌਂਕ ਪੂਰੇ ਕਰਦੀ, ਵੀ ਬਾਅਦ 'ਚ ਤੇਰੇ ਦਿਲ 'ਚ ਚਾਅ ਹੀ ਰਹਿ ਜਾਣਾ। ਪਿੰਕੀ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ, ਪਰ ਕੋਈ ਜਵਾਬ ਨਹੀਂ ਦੇ ਰਹੀ ਸੀ। ਉਹਦੀਆਂ ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਵਹਿ ਰਹੇ ਸੀ। ਵਿਆਹ ਦੀਆਂ ਸਾਰੀਆਂ ਰਸਮਾਂ ਹੋ ਜਾਂਦੀਆਂ ਨੇ। ਪਿੰਕੀ ਦੇ ਸਹੁਰੇ ਘਰ ਤੋਂ ਪੰਜ ਬੰਦੇ ਆਉਂਦੇ ਆ ਤੇ ਪਿੰਕੀ ਦਾ ਵਿਆਹ ਕਰਕੇ ਉਹਦੀ ਡੋਲੀ ਉਹਦੇ ਸਹੁਰੇ ਘਰ ਚਲੀ ਜਾਂਦੀ ਆ। ਉਹਦੀ ਸੱਸ ਉਹਦੀਆਂ ਸਾਰੀਆਂ ਰਸਮਾਂ ਕਰਦੀ ਆ, ਪਾਣੀ ਵਾਰਦੀ ਆ, ਜੋ ਵੀ ਰਸਮਾਂ ਸਹੁਰੇ ਘਰ 'ਚ ਹੁੰਦੀਆਂ। ਤੇ ਅਗਲੇ ਦਿਨ ਹੀ ਪਿੰਕੀ ਦੀ ਸੱਸ ਪਿੰਕੀ ਨੂੰ ਕਹਿੰਦੀ ਆ ਕਿ ਫਟਾਫਟ ਨਹਾ ਕੇ ਤਿਆਰ ਹੋ ਜਾ, ਤੈਨੂੰ ਰਸੋਈ ਦੇ ਵਿੱਚ ਚਾੜਨਾ। ਤੇ ਪਿੰਕੀ ਸੋਚਦੀ ਆ ਵੀ ਕੱਲ੍ਹ ਤਾਂ ਹਜੇ ਮੇਰਾ ਵਿਆਹ ਹੋਇਆ, ਵੀ ਵਿਆਹ ਤੋਂ ਦੂਜੇ ਦਿਨ ਹੀ ਹਨਾ ਕਿਹੜੀ ਕੁੜੀ ਆ ਜਿਹੜੀ ਸਹੁਰੇ ਘਰ ਰਸੋਈ ਦੇ ਵਿੱਚ ਕੰਮ ਕਰਦੀ ਆ। ਪਰ ਫਿਰ ਉਹ ਸੋਚਦੀ ਆ ਵੀ ਚਲੋ ਇਹਨਾਂ ਦੇ ਕੋਈ ਰਿਵਾਜ ਹੋਣਾ। ਅਗਲੇ ਦਿਨ ਰਸੋਈ ਦੇ ਵਿੱਚ ਪਿੰਕੀ ਤੋਂ ਪਹਿਲਾਂ ਕੁਛ ਮਿੱਠਾ ਬਣਵਾਇਆ ਜਾਂਦਾ ਤੇ ਫਿਰ ਸੱਸ ਉਹਦੀ ਔਡਰ ਦੇ ਦਿੰਦੀ ਆ ਕਿ ਸਬਜ਼ੀ ਰੋਟੀ ਬਣਾ ਕੇ ਸਾਰਿਆਂ ਦੀ ਰੋਟੀ ਪਾ ਕੇ ਤੂੰ ਹੀ ਫੜਾਉਣੀ ਆ। ਪਿੰਕੀ ਹੈਰਾਨ ਆ ਕਿ ਹਜੇ ਤਾਂ ਮੈਨੂੰ ਪਰਿਵਾਰ ਦੇ ਮੈਂਬਰਾਂ ਬਾਰੇ ਵੀ ਨਹੀਂ ਪਤਾ ਵੀ ਕੌਣ ਕੌਣ ਆ, ਵੀ ਇਹ ਮੈਨੂੰ ਇੰਨਾ ਔਡਰ ਚਾੜ੍ਹ ਗਈ। ਫਿਰ ਉਹ ਸੋਚਦੀ ਆ ਕਿ ਜਦੋਂ ਮਤਰੇਈ ਮਾਂ ਦੇ ਇੰਨੇ ਜ਼ੁਲਮ ਸਹੇ ਆ ਹਨਾ, ਵੀ ਮੈਂ ਆਪਣੀ ਸੱਸ ਨਾਲ ਨਹੀਂ ਵਿਗਾੜਨੀ, ਵੀ ਕੰਮ ਤਾਂ ਮੈਂ ਉੱਥੇ ਵੀ ਕਰਦੀ ਸੀ, ਵੀ ਮੈਂ ਆਪਣੀ ਸੱਸ ਤੋਂ ਮਾਵਾਂ ਵਾਲਾ ਪਿਆਰ ਲੈਣਾ। ਇਸ ਲਈ ਪਿੰਕੀ ਨੇ ਸਾਰਾ ਕੁਝ ਕਬੂਲ ਕਰ ਲਿਆ ਸੀ। ਹੁਣ ਪਿੰਕੀ ਨੂੰ ਵਾਪਸ ਤਾਂ ਕਿਹਨੇ ਲੈਣ ਆਉਣਾ ਸੀ? ਇੱਕ ਦਿਨ ਬਸ ਉਹ ਜਾ ਕੇ ਆਪਣੇ ਘਰ ਵਾਲੇ ਨਾਲ ਆਪਣੇ ਪੇਕੀ ਫੇਰਾ ਪਾ ਆਈ ਤੇ ਬਸ ਹੁਣ ਤੋਂ ਸ਼ੁਰੂ ਹੋ ਗਈ ਪਿੰਕੀ ਦੀ ਫੇਰ ਉਹੀ ਭੱਜ ਦੌੜ ਵਾਲੀ ਜ਼ਿੰਦਗੀ। ਪਿੰਕੀ ਸਵੇਰੇ ਜਲਦੀ ਉੱਠਦੀ, ਉੱਠ ਕੇ ਸਾਰਾ ਘਰ ਦਾ ਕੰਮ ਕਰਦੀ, ਫਿਰ ਵੀ ਉਹਦੀ ਸੱਸ ਉਹਦੇ ਨਾਲ ਲੜਦੀ ਰਹਿੰਦੀ, ਉਹਦੇ ਕੰਮਾਂ 'ਚ ਨਗੋਚਾਂ ਕੱਢਦੀ ਰਹਿੰਦੀ। ਤੇ ਪਿੰਕੀ ਸੋਚਦੀ ਕਿ ਮੈਂ ਤਾਂ ਜਿੱਥੋਂ ਨਿਕਲੀ ਸੀ ਉਹੇ ਜਿਹੇ ਥਾਂ 'ਤੇ ਫੇਰ ਫਸ ਗਈ ਹਨਾ, ਵੀ ਮੇਰੀ ਤਾਂ ਸੱਸ ਮੇਰੀ ਮਤਰੇਈ ਮਾਂ ਨਾਲੋਂ ਵੀ ਭੈੜੀ ਆ। ਜੇ ਉਹ ਆਪਣੇ ਘਰ ਵਾਲੇ ਕੋਲ ਗੱਲ ਕਰਦੀ ਤਾਂ ਉਹਦੇ ਘਰ ਵਾਲਾ ਉਹਦੀ ਕੋਈ ਬਹੁਤੀ ਗੱਲ ਨਾ ਸੁਣਦਾ। ਉਹਦੇ ਘਰ ਵਾਲਾ ਅਕਸਰ ਜ਼ਿਆਦਾ ਚੁੱਪ ਹੀ ਰਹਿੰਦਾ ਤੇ ਉਹ ਘਰੇ ਵੀ ਘੱਟ ਹੀ ਆਉਂਦਾ ਸੀ। ਬਸ ਉਹ ਸ਼ਾਮ ਨੂੰ ਆਉਂਦਾ ਤੇ ਸੁਬਾਹ ਹੁੰਦੀ ਤਿਆਰ ਹੋ ਕੇ ਫੇਰ ਨਿਕਲ ਜਾਂਦਾ। ਪਿੰਕੀ ਸੋਚਦੀ ਵੀ ਇਹ ਕਿੱਦਾਂ ਦਾ ਬੰਦਾ ਹਨਾ, ਵੀ ਸਾਡਾ ਨਵਾਂ ਵਿਆਹ ਹੋਇਆ, ਵੀ ਨਾ ਇਹ ਕਦੇ ਮੇਰੇ ਕੋਲ ਬੈਠਾ, ਵੀ ਨਾ ਕੋਈ ਗੱਲਬਾਤ ਕੀਤੀ ਆ। ਪਿੰਕੀ ਵੀ ਬਹੁਤ ਘੱਟ ਬੋਲਦੀ ਸੀ ਕਿਉਂਕਿ ਉਹਨੇ ਆਪਣੀ ਮਤਰੇਈ ਮਾਂ ਦੇ ਜ਼ੁਲਮ ਸਹੇ ਸੀ ਤੇ ਅੱਗੇ ਵੀ ਉਹਨੂੰ ਪਤਾ ਲੱਗ ਗਿਆ ਸੀ ਵੀ ਮੇਰੀ ਜ਼ਿੰਦਗੀ ਆ ਜਿਹੜੀ ਉਹ ਕਿੱਦਾਂ ਦੀ ਹੋਣ ਵਾਲੀ ਆ। ਇਸ ਕਰਕੇ ਉਹ ਬਸ ਚੁੱਪ ਚੁੱਪਚਾਪ ਰਹਿੰਦੀ। ਜਦੋਂ ਪਿੰਕੀ ਦੀ ਸੱਸ ਨੂੰ ਪਤਾ ਲੱਗਿਆ ਵੀ ਪਿੰਕੀ ਕੱਪੜੇ ਬਹੁਤ ਸੋਹਣੇ ਸਿਲਾਈ ਕਰ ਲੈਂਦੀ ਆ, ਤਾਂ ਉਹਨੇ ਸਾਰੀਆਂ ਆਂਢਣਾਂ ਗੁਆਂਢਣਾਂ ਦੇ ਵਿੱਚ ਦੱਸਤਾ ਕਿ ਮੇਰੀ ਨੂੰਹ ਕੱਪੜੇ ਵਧੀਆ ਸਿਉਂਦੀ ਆ। ਤਾਂ ਉਹ ਪਿੰਕੀ ਨੂੰ ਕਹਿੰਦੀ ਕਿ ਕੰਮ ਧੰਦਾ ਕਰਨ ਤੋਂ ਬਾਅਦ ਮਸ਼ੀਨ ਡਾਹ ਲਿਆ ਕਰ, ਵੀ ਵਿਹਲੀ ਨੂੰ ਤੈਨੂੰ ਕੌਣ ਦੇਊਗਾ, ਕਮਾਈ ਕਰਿਆ ਕਰ, ਮੇਰਾ ਪੁੱਤ ਸਾਰਾ ਦਿਨ ਕੰਮ ਕਰਦਾ ਬਾਹਰ, ਫੇਰ ਹੀ ਘਰ ਦਾ ਖਰਚਾ ਚੱਲੂ।
ਪਿੰਕੀ ਸੋਚਦੀ ਵੀ ਚੱਲ ਕੱਪੜੇ ਸਿਉਂਗੀ ਹਨਾ, ਇੰਨੇ ਬਹਾਨੇ ਨਾਲ ਕੋਈ ਆਂਢਣ ਗੁਆਂਢਣ ਆ ਕੇ ਬੈਠੂਗੀ ਵੀ ਜੀਅ ਲੱਗੂਗਾ, ਵੀ ਮੈਨੂੰ ਉੱਥੇ ਵੀ ਮੈਂ ਕੰਮ ਕਰਦੀ ਸੀ, ਉਹਨੂੰ ਕੰਮ ਦਾ ਵੀ ਬਹੁਤ ਸ਼ੌਂਕ ਸੀ। ਚਲੋ ਉਹ ਨਾ ਕੱਪੜੇ ਸਿਲਾਈ ਕਰਨ ਲੱਗ ਗਈ। ਪਿੰਕੀ ਦੀ ਸੱਸ ਖੁਦ ਜਾਂਦੀ ਆਂਢਣਾ ਗੁਆਂਢਣਾਂ ਦੇ, ਉਹਨਾਂ ਦੇ ਸੂਟ ਫੜ ਲਿਆਉਂਦੀ ਤੇ ਘਰੇ ਲੈ ਆਉਂਦੀ, ਵੀ ਕਿਸੇ ਆਂਢਣ ਗੁਆਂਢਣ ਨੂੰ ਨਹੀਂ ਕਹਿੰਦੀ ਸੀ ਕਿ ਤੁਸੀਂ ਸਾਡੇ ਘਰੇ ਕੱਪੜੇ ਸਿਉਣੇ ਦੇ ਆਇਓ। ਪਿੰਕੀ ਸੋਚਦੀ ਵੀ ਕਿੱਡੀ ਜ਼ਾਲਮ ਬੁੜੀ ਆ, ਵੀ ਇਹਨੂੰ ਆਏਂ ਆ ਵੀ ਮੇਰੇ ਕੋਲ ਕੋਈ ਆ ਨਾ ਜਾਵੇ। ਚੱਲ ਫਿਰ ਵੀ ਪਿੰਕੀ ਕਿਤੇ ਜ਼ਿਆਦਾ ਨਾ ਬੋਲਦੀ। ਪਿੰਕੀ ਦੀ ਸੱਸ ਜਦੋਂ ਵਿਹਲੀ ਹੁੰਦੀ, ਆਪਣੇ ਕਮਰੇ ਦੇ ਵਿੱਚ ਟੀਵੀ ਲਾ ਕੇ ਬੈਠੀ ਰਹਿੰਦੀ ਤੇ ਸਾਰਾ ਦਿਨ ਪਿੰਕੀ ਨੂੰ ਆਰਡਰ ਮਾਰੀ ਜਾਂਦੀ, ਮੈਨੂੰ ਆਹ ਲਿਆ ਦੇ, ਮੈਨੂੰ ਆਹ ਲਿਆ ਦੇ। ਪਿੰਕੀ ਸਿਲਾਈ ਕਰਦੀ ਕਰਦੀ ਵਿੱਚ ਦੀ ਉੱਠ ਕੇ ਆਪਣੀ ਸੱਸ ਨੂੰ ਕਦੇ ਪਾਣੀ, ਕਦੇ ਚਾਹ, ਕਦੇ ਰੋਟੀ, ਉਹਦੀਆਂ ਮੰਗਾਂ ਪੂਰੀਆਂ ਕਰਦੀ। ਪਿੰਕੀ ਨੇ ਹੁਣ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਬਣਾ ਲਿਆ ਸੀ, ਉਹਨੇ ਸੋਚ ਲਿਆ ਸੀ ਵੀ ਇਹੀ ਮੇਰੀ ਜ਼ਿੰਦਗੀ ਆ। ਪਰ ਇੱਕ ਦਿਨ ਪਿੰਕੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਜਦੋਂ ਉਹਦੇ ਘਰ ਵਾਲਾ ਨਸ਼ੇ ਨਾਲ ਡੱਕ ਕੇ ਘਰ ਵੜਦਾ ਤੇ ਉਹ ਆਪਣੇ ਪਤੀ ਨੂੰ ਪੁੱਛਦੀ ਆ ਵੀ ਤੁਸੀਂ ਐਦਾਂ ਕਿਉਂ ਕਰ ਰਹੇ ਹੋ, ਤੁਹਾਡੇ ਪੈਰ ਨਹੀਂ ਲੱਗ ਰਹੇ ਤੇ ਤੁਹਾਡੀਆਂ ਅੱਖਾਂ ਨੂੰ ਕੀ ਹੋਇਆ? ਤਾਂ ਉਹ ਉਹਨੂੰ ਧੱਕਾ ਦੇ ਕੇ ਪਰੇ ਸੁੱਟ ਦਿੰਦਾ ਤੇ ਐਈਂ ਲੜਖੜਾਉਂਦਾ ਕਮਰੇ 'ਚ ਚਲਿਆ ਜਾਂਦਾ। ਪਿੰਕੀ ਉੱਠਦੀ ਆ ਤੇ ਪਾਣੀ ਦਾ ਗਲਾਸ ਲੈ ਕੇ ਆਪਣੇ ਘਰ ਵਾਲੇ ਦੇ ਪਿੱਛੇ ਜਾਂਦੀ ਆ ਤੇ ਉਹ ਉਹਨੂੰ ਪੁੱਛਦੀ ਆ ਵਾਰ-ਵਾਰ ਵੀ ਤੁਹਾਨੂੰ ਕੀ ਹੋ ਗਿਆ, ਕੀ ਹੋ ਗਿਆ? ਤਾਂ ਉਹ ਕਹਿੰਦਾ ਵੀ ਮੈਨੂੰ ਕੀ ਹੋਣਾ ਸੀ, ਮੈਂ ਮਸਾਂ ਇੱਕ ਮਹੀਨਾ ਕੱਢਿਆ, ਵੀ ਮੇਰੇ ਤੋਂ ਨਹੀਂ ਰਿਹਾ ਜਾਂਦਾ ਗਾ ਨਸ਼ੇ ਬਿਨਾਂ। ਆਹ ਮੇਰੀ ਮਾਂ ਕਹਿੰਦੀ ਆ ਕਿ ਨਸ਼ਾ ਨਹੀਂ ਕਰਨਾ। ਨਸ਼ੇ ਦੇ ਵਿੱਚ ਉਹ ਇਹ ਬੁੜਬੁੜਾਉਂਦਾ ਸੱਚ ਬੋਲ ਦਿੰਦਾ। ਤਾਂ ਪਿੰਕੀ ਸੋਚਦੀ ਆ ਕਿ ਮੇਰੀ ਜ਼ਿੰਦਗੀ ਤਾਂ ਨਰਕ ਤੋਂ ਵੀ ਭੈੜੀ ਹੋ ਗਈ। ਪਰ ਉਹ ਆਪਣੇ ਘਰ ਵਾਲੇ ਨੂੰ ਬੈੱਡ 'ਤੇ ਪਾਉਂਦੀ ਆ ਤੇ ਉਹਦੇ ਪੈਰਾਂ 'ਤੇ ਹੈ ਨਾ ਮਸਾਜ ਕਰਦੀ ਆ। ਉਹਨੂੰ ਇਹ ਆ ਕਿ ਇਹਦਾ ਨਸ਼ਾ ਉਤਰ ਜੂਗਾ। ਪਿੰਕੀ ਸੋਚਦੀ ਕਿ ਚੱਲ ਜਿੱਥੋਂ ਤੱਕ ਸੱਸ ਦੀ ਗੱਲ ਸੀ ਚੱਲ ਗਈ, ਮਤਰੇਈ ਮਾਂ ਦੀ ਗੱਲ ਵੀ ਚੱਲ ਗਈ, ਵੀ ਹੁਣ ਤਾਂ ਮੇਰੇ ਘਰ ਵਾਲਾ ਵੀ ਨਸ਼ੇ ਕਰਦਾ, ਵੀ ਨਸ਼ਿਆਂ 'ਚੋਂ ਤਾਂ ਨਹੀਂ ਇਹ ਨਿਕਲ ਸਕਦਾ। ਤੇ ਉਹ ਬਹੁਤ ਰੋਂਦੀ ਆ ਤੇ ਉਹ ਉਡੀਕਦੀ ਆ ਹਨਾ ਵੀ ਕਦੇ ਮੇਰਾ ਪਿਓ ਜਾਂ ਮੇਰਾ ਭਰਾ ਮੈਨੂੰ ਮਿਲਣ ਆਵੇ ਤਾਂ ਮੈਂ ਉਹਨਾਂ ਨੂੰ ਦੱਸਾਂ ਵੀ ਮੇਰੀ ਕੀ ਹਾਲਤ ਆ। ਪਰ ਪਿੰਕੀ ਦੀ ਮਤਰੇਈ ਮਾਂ ਨੇ ਨਾ ਆਪਣੇ ਘਰ ਵਾਲੇ ਨੂੰ, ਨਾ ਆਪਣੇ ਪੁੱਤ ਨੂੰ ਕਦੇ ਪਿੰਕੀ ਕੋਲ ਨਹੀਂ ਆਉਣ ਦਿੱਤਾ ਸੀ। ਇੱਕ ਦਿਨ ਪਿੰਕੀ ਦੇ ਭਰਾ ਦਾ ਮਨ ਕੀਤਾ ਵੀ ਪਿੰਕੀ ਨੂੰ ਵਿਆਹੀ ਨੂੰ ਦੋ ਮਹੀਨੇ ਹੋ ਗਏ ਹਨਾ, ਵੀ ਨਾ ਉਹ ਆਈ ਆ ਤੇ ਨਾ ਹੀ ਕਦੇ ਕੋਈ ਗਿਆ, ਵੀ ਮੈਂ ਉਹਦੇ ਕੋਲ ਜਾ ਕੇ ਆਵਾਂ। ਚੱਲ ਉਹ ਪਿੰਕੀ ਦੇ ਸਹੁਰੇ ਆ ਜਾਂਦਾ ਤੇ ਉਹ ਵੇਖਦਾ ਕਿ ਪਿੰਕੀ ਮਸ਼ੀਨ ਤੇ ਬੈਠੀ ਕੱਪੜੇ ਸਿਉਂ ਰਹੀ ਸੀ। ਆਪਣੇ ਭਰਾ ਨੂੰ ਵੇਖ ਕੇ ਪਿੰਕੀ ਆ ਜਿਹੜੀ ਉਹ ਭੱਜ ਕੇ ਉਹਦੇ ਗਲ ਲੱਗਦੀ ਆ ਤੇ ਰੋਣ ਲੱਗ ਜਾਂਦੀ ਆ। ਪਿੰਕੀ ਦਾ ਭਰਾ ਉਹਨੂੰ ਚੁੱਪ ਕਰਾਉਂਦਾ ਤੇ ਕਹਿੰਦਾ, ਕਿਉਂ ਭੈਣੇ ਰੋਨੀ ਕਿਉਂ ਆ, ਦੱਸ ਲੈ, ਮੈਂ ਤਾਂ ਮਸਾਂ ਤੈਨੂੰ ਮਿਲਣ ਆਇਆ ਤੇ ਤੂੰ ਰੋਣ ਲੱਗ ਗਈ। ਪਿੰਕੀ ਦਾ ਇੰਨਾ ਰੋਣ ਨਿਕਲਦਾ ਤੇ ਉਹਦਾ ਭਰਾ ਉਹਨੂੰ ਚੁੱਪ ਨਹੀਂ ਕਰਾਉਂਦਾ। ਉਹ ਸੋਚਦਾ ਵੀ ਇਹਨੂੰ ਰੋ ਲੈਣ ਦੇ, ਇਹਦਾ ਮਨ ਹਲਕਾ ਹੋ ਜੂ। ਉਸ ਤੋਂ ਬਾਅਦ ਪਿੰਕੀ ਉਹਨੂੰ ਆਪਣੇ ਕਮਰੇ ਵਿੱਚ ਲਿਆਉਂਦੀ ਆ, ਚਾਹ ਪਾਣੀ ਬਣਾਉਂਦੀ ਆ ਤੇ ਰਸੋਈ ਦੇ ਵਿੱਚ ਜਦੋਂ ਉਹ ਚਾਹ ਬਣਾ ਕੇ ਆਈ ਤੇ ਉਹ ਤੋਂ ਨਾ ਥੋੜ੍ਹਾ ਦੁੱਧ ਡੁੱਲ੍ਹ ਗਿਆ। ਜਦੋਂ ਉਹਦੀ ਸੱਸ ਰਸੋਈ ਦੇ ਵਿੱਚ ਗਈ ਤਾਂ ਉੱਥੇ ਖੜ੍ਹ ਕੇ ਬੋਲਣ ਲੱਗ ਗਈ ਵੀ ਤੈਨੂੰ ਪਤਾ ਨਹੀਂ ਜਦੋਂ ਚਾਹ ਬਣਾਈ ਦੀ ਆ, ਜਦੋਂ ਦੁੱਧ ਆ ਜਿਹੜਾ ਤੂੰ ਰੋਜ਼ ਹੀ ਡੋਲ੍ਹ ਦਿੰਦੀ ਹੈਗੀ ਘੁੱਟ ਘੁੱਟ ਕਰਕੇ, ਤੈਨੂੰ ਪਤਾ ਕਮਾਈ ਕਿਵੇਂ ਹੁੰਦੀ ਆ ਤੇ ਕਿਵੇਂ ਦੁੱਧ ਆਉਂਦਾ ਗਾ? ਤੂੰ ਕੋਈ ਲਾਣੇ ਘਰਾਣੇ ਦੀ ਨਹੀਂ ਆਈ, ਕੋਈ ਬਹੁਤੇ ਅਮੀਰ ਘਰ ਦੀ ਨਹੀਂ ਆਈ ਹੈਗੀ ਵੀ ਜਦੋਂ ਜੀਅ ਕਰੇ ਜਿਹੜੀ ਚੀਜ਼ ਮਰਜ਼ੀ ਡੋਲ੍ਹ ਦੇ।
ਇਹ ਗੱਲਾਂ ਸਾਰੀਆਂ ਪਿੰਕੀ ਦੇ ਭਰਾ ਨੂੰ ਵੀ ਸੁਣ ਜਾਂਦੀਆਂ ਤੇ ਉਹ ਆਪਣੀ ਭੈਣ ਵੱਲ ਵੇਖਦਾ। ਪਿੰਕੀ ਕੁਛ ਨਹੀਂ ਕਹਿੰਦੀ, ਪਰ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਦਾ ਭਰਾ ਸਮਝ ਜਾਂਦਾ ਵੀ ਇਹਦਾ ਤਾਂ ਕੰਮ ਮੇਰੀ ਮਾਂ ਨਾਲੋਂ ਵੀ ਭੈੜਾ। ਤੇ ਉਹ ਆਪਣੀ ਭੈਣ ਦਾ ਹੱਥ ਫੜ ਕੇ ਕਹਿੰਦਾ, ਭੈਣੇ, ਮੈਂ ਤੇਰੇ ਲਈ ਹੋਰ ਤਾਂ ਕੁਝ ਬਹੁਤਾ ਨਹੀਂ ਕਰ ਸਕਦਾ, ਪਰ ਜੇ ਕਦੇ ਤੈਨੂੰ ਆਪਣੇ ਭਰਾ ਦੀ ਲੋੜ ਹੋਈ ਤਾਂ ਤੂੰ ਮੈਨੂੰ ਬੇਝਿਜਕ ਆਵਾਜ਼ ਮਾਰੀਂ, ਤੂੰ ਜ਼ੁਲਮ ਨਾ ਸਹੀ ਜਾਈਂ। ਪਿੰਕੀ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ। ਬਸ ਚਾਹ ਪਾਣੀ ਪੀ ਕੇ ਉਹਦਾ ਭਰਾ ਮੁੜ ਜਾਂਦਾ। ਪਿੰਕੀ ਦਾ ਦਿਲ ਕਰਦਾ ਸੀ ਕਿ ਉਹ ਆਪਣੇ ਘਰ ਵਾਲੇ ਦੀਆਂ ਹਰਕਤਾਂ ਆਪਣੇ ਭਰਾ ਨੂੰ ਦੱਸੇ, ਪਰ ਫਿਰ ਉਹ ਸੋਚਦੀ ਵੀ ਮੈਂ ਆਪਣੇ ਭਰਾ ਦਾ ਮਨ ਕਾਹਨੂੰ ਦੁਖੀ ਕਰਨਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਪਿੰਕੀ ਦੇ ਘਰ ਵਾਲਾ ਦਿਨੋਂ ਦਿਨ ਵੱਧ ਨਸ਼ੇ ਕਰਦਾ। ਉਹ ਸਵੇਰੇ ਜਾਂਦਾ ਤੇ ਸ਼ਾਮ ਨੂੰ ਆਉਂਦਾ, ਕੋਈ ਕੰਮ ਨਹੀਂ ਕਰਦਾ ਸੀ। ਉੱਤੋਂ ਪਿੰਕੀ ਦੀ ਸੱਸ ਦੇ ਜ਼ੁਲਮ। ਇੱਕ ਦਿਨ ਪਿੰਕੀ ਦਾ ਬਹੁਤਾ ਮਨ ਅੱਕਿਆ। ਸਿਲਾਈ ਕਰਕੇ ਜਿਹੜੇ ਵੀ ਪੈਸੇ ਆਉਂਦੇ ਸੀ ਉਹ ਉਹਦੀ ਸੱਸ ਰੱਖ ਲੈਂਦੀ ਸੀ। ਤੇ ਇੱਕ ਦਿਨ ਪਿੰਕੀ ਦੇ ਘਰ ਵਾਲਾ ਪਿੰਕੀ ਨੂੰ ਕਹਿੰਦਾ ਕਿ ਮੈਨੂੰ ਪੈਸੇ ਦੇ, ਮੈਂ ਨਸ਼ਾ ਕਰਨਾ। ਪਿੰਕੀ ਕਹਿੰਦੀ ਵੀ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ। ਉਹ ਕਹਿੰਦਾ, ਸਾਰਾ ਦਿਨ ਤਾਂ ਤੂੰ ਮਸ਼ੀਨ ਤੇ ਬੈਠੀ ਰਹਿਣੀ ਆ ਤੇ ਤੂੰ ਲੋਕਾਂ ਦੇ ਕੱਪੜੇ ਫ੍ਰੀ 'ਚ ਸਿਉਣੀ ਆ। ਉਹ ਕਹਿੰਦੀ ਵੀ ਜਿਹੜੇ ਵੀ ਪੈਸੇ ਹੁੰਦੇ ਆ ਮੇਰੇ ਕੋਲ ਕਦੇ ਨਹੀਂ ਆਏ, ਵੀ ਮੰਮੀ ਬਾਹਰ ਦੀ ਬਾਹਰ ਹੀ ਫੜ ਲਿਆਉਂਦੇ ਆ, ਵੀ ਮੈਨੂੰ ਨਹੀਂ ਪਤਾ ਵੀ ਕਿੰਨੇ ਪੈਸੇ ਲੈਂਦੇ ਆ ਸਿਲਾਈ ਦੇ। ਤੇ ਉਹ ਨਾ ਆਪਣੇ ਘਰ ਵਾਲੀ ਦੀ ਗੁੱਤ ਫੜਦਾ ਤੇ ਉਹਨੂੰ ਧੱਕਾ ਦੇ ਦਿੰਦਾ। ਪਿੰਕੀ ਦਾ ਮੱਥਾ ਜਿਹੜਾ ਕੰਧ ਨਾਲ ਵੱਜਦਾ ਤੇ ਉਹ ਡਿੱਗ ਜਾਂਦੀ ਆ। ਤੇ ਉਹ ਹੱਥ ਬੰਨ੍ਹ ਕੇ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਮੈਨੂੰ ਨਾ ਮਾਰੋ, ਵੀ ਮੈਂ ਤਾਂ ਪਹਿਲਾਂ ਹੀ ਹਨਾ ਆਪਣੀ ਮਤਰੇਈ ਮਾਂ ਦੇ ਜ਼ੁਲਮਾਂ ਤੋਂ ਅੱਕੀ ਆਈ ਆ, ਵੀ ਮੇਰੇ ਕੋਲ ਪੈਸੇ ਨਹੀਂ ਹੈਗੇ। ਫਿਰ ਉਹਦੇ ਘਰ ਵਾਲਾ ਆਪਣੀ ਮਾਂ ਕੋਲ ਜਾਂਦਾ ਤੇ ਉਹਦੀ ਮਾਂ ਉਹਦੇ ਗਲ ਹੀ ਪੈ ਜਾਂਦੀ ਆ। ਉਹਨੂੰ ਕਹਿੰਦੀ, ਦੇਵਾਂ ਤੈਨੂੰ ਪੈਸੇ, ਸਾਰਾ ਦਿਨ ਤਾਂ ਤੂੰ ਵਿਹਲਾ ਰਹਿਣਾ, ਇੱਕ ਆਹ ਵਿਆਹ ਕਰਕੇ ਇੱਕ ਨਵੀਂ ਰੋਡੀ ਲਾ ਲਈ, ਮੈਂ ਤੁਹਾਡੇ ਖਰਚੇ ਕਿਵੇਂ ਚਲਾਵਾਂ? ਤਾਂ ਪਿੰਕੀ ਦੇ ਘਰ ਵਾਲਾ ਕਹਿੰਦਾ ਵੀ ਤੇ ਤੇਰੇ ਨਾਲੋਂ ਦੁੱਗਣਾ ਕੰਮ ਤਾਂ ਮੇਰੇ ਘਰ ਵਾਲੀ ਕਰਦੀ ਆ, ਨਾਲੇ ਜਿਹੜੇ ਉਹ ਸਿਲਾਈ ਕਰਕੇ ਪੈਸੇ ਕਮਾਉਂਦੀ ਆ। ਕਹਿੰਦੀ ਜੇ ਮੈਂ ਤੈਨੂੰ ਪੈਸੇ ਦੇਣ ਲੱਗ ਗਈ ਫਿਰ ਤਾਂ ਹੋਈ ਖੜੀਆਂ ਕਮਾਈਆਂ ਤੇ ਚੱਲੀ ਖੜਾ ਘਰ। ਚੱਲ ਉਹਦੇ ਘਰ ਵਾਲਾ ਉਹਦੇ ਨਾਲ ਲੜ ਕੇ ਵਾਪਸ ਬਾਹਰ ਚਲਿਆ ਜਾਂਦਾ ਤੇ ਪਿੰਕੀ ਸੋਚਦੀ ਆ ਵੀ ਐਂ ਤਾਂ ਮੇਰੀ ਜ਼ਿੰਦਗੀ ਨਹੀਂ ਨਿਕਲਣੀ ਹਨਾ। ਤੇ ਉਹ ਸੋਚਦੀ ਆ ਵੀ ਮੈਂ ਆਪਣੇ ਘਰ ਵਾਲੇ ਨੂੰ ਪੁੱਛੂੰ ਸ਼ਾਮ ਨੂੰ ਆਏ ਨੂੰ ਵੀ ਮੈਂ ਆਪਣੇ ਪੇਕੀ ਮਿਲ ਕੇ ਆਉਣਾ ਗਾ। ਸ਼ਾਮ ਨੂੰ ਉਹਦੇ ਘਰ ਵਾਲਾ ਡੱਕਿਆ ਆਉਂਦਾ, ਉਹਨੂੰ ਕਿਹੜਾ ਸੁਰਤ ਹੁੰਦੀ ਆ। ਤੇ ਅਗਲੇ ਦਿਨ ਸਵੇਰੇ ਜਦੋਂ ਉਹ ਬਾਹਰ ਨਿਕਲਣ ਲੱਗਦਾ ਤੇ ਪਿੰਕੀ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਆਪਾਂ ਪਿੰਡ ਜਾ ਕੇ ਆਈਏ, ਵੀ ਮੇਰਾ ਜੀਅ ਕਰਦਾ ਹਨਾ ਆਪਦੇ ਪਿਓ ਨੂੰ ਮਿਲਣ ਨੂੰ। ਉਹ ਕਹਿੰਦਾ ਮੰਮੀ ਨੂੰ ਪੁੱਛ ਲਾ ਤੇ ਇਕੱਲੀ ਚਲੀ ਜਾ, ਵੀ ਮੈਂ ਨਹੀਂ ਜਾ ਸਕਦਾ। ਉਹ ਕਹਿੰਦੀ ਵੀ ਆਪਣੇ ਵਿਆਹ ਨੂੰ ਤਾਂ ਥੋੜ੍ਹਾ ਟਾਈਮ ਹੋਇਆ, ਵੀ ਮੈਂ ਇਕੱਲੀ ਕਿਵੇਂ ਜਾਵਾਂ ਹਨਾ। ਕਹਿੰਦਾ ਲੈ ਇਕੱਲੀ ਜਾਣ ਨੂੰ ਕੀ ਆ, ਮੈਂ ਨਹੀਂ ਜਾ ਸਕਦਾ ਗਾ, ਮੇਰੇ ਤੋਂ ਨਹੀਂ ਜਾਇਆ ਜਾਣਾ, ਪੁੱਛ ਲਾ ਤੂੰ ਮੰਮੀ ਨੂੰ ਤੇ ਜਾ ਆ। ਪਿੰਕੀ ਆਪਣੀ ਸੱਸ ਨੂੰ ਪੁੱਛਦੀ ਆ ਤੇ ਉਹਨੂੰ ਕਹਿੰਦੀ ਆ ਕਿ ਇਕੱਲੀ ਨੂੰ ਕਿਵੇਂ ਤੋਰਦੇ ਆ, ਲੋਕ ਕੀ ਗੱਲਾਂ ਕਰਨਗੇ, ਚੱਲ ਜੇ ਬਾਹਲਾ ਕਰਦੀ ਆ ਤਾਂ ਮੈਂ ਚੱਲੂੰ ਤੇਰੇ ਨਾਲ ਤੇ ਦੋ ਘੰਟੇ ਲਾ ਕੇ ਮੁੜ ਆਵਾਂਗੇ। ਪਿੰਕੀ ਸੋਚਦੀ ਆ ਵੀ ਮੈਂ ਦੱਸਣੀਆਂ ਤਾਂ ਆਪਦੇ ਭਰਾ ਨੂੰ ਇਹਦੀਆਂ ਹਰਕਤਾਂ ਸੀਗੀਆਂ, ਵੀ ਹੁਣ ਮੈਂ ਕਿਵੇਂ ਦੱਸੂੰ। ਚੱਲ ਫਿਰ ਵੀ ਉਹ ਆਪਣੀ ਸੱਸ ਨਾਲ ਜਾਣ ਲਈ ਰਾਜੀ ਹੋ ਜਾਂਦੀ ਆ। ਦੋਨੋਂ ਸੱਸ ਨੂੰਹਾਂ ਬੱਸ ਤੇ ਚੜ੍ਹਦੀਆਂ ਤੇ ਪਿੰਕੀ ਦੇ ਪੇਕੇ ਘਰ ਪਹੁੰਚ ਜਾਂਦੀਆਂ। ਅੱਗੋਂ ਪਿੰਕੀ ਦੀ ਮਤਰੇਈ ਮਾਂ ਦੋਨਾਂ ਨੂੰ ਆਉਂਦੀਆਂ ਵੇਖ ਕੇ ਮੱਥੇ ਤਿਉੜੀ ਪਾ ਲੈਂਦੀ ਆ। ਮਰੇ ਜਿਹੇ ਮਨ ਨਾਲ ਉਹਨਾਂ ਨੂੰ ਪਾਣੀ ਫੜਾਉਂਦੀ ਆ ਤੇ ਚਾਹ ਕਰਦੀ ਆ। ਉਸ ਤੋਂ ਬਾਅਦ ਪਿੰਕੀ ਉੱਠ ਕੇ ਆਪਣੇ ਪਿਓ ਕੋਲ ਸਬਾਤ ਦੇ ਵਿੱਚ ਚਲੀ ਜਾਂਦੀ ਆ। ਉਹਦਾ ਪਿਓ ਅੰਦਰ ਪਿਆ ਹੁੰਦਾ। ਉਹ ਉਹਨੂੰ ਪੁੱਛਦਾ ਕਿ ਧੀਏ ਕੀ ਹਾਲ ਚਾਲ ਆ? ਤਾਂ ਪਿੰਕੀ ਕਹਿੰਦੀ ਵੀ ਠੀਕ ਆ ਬਾਪੂ। ਤੇ ਇਹ ਕਹਿੰਦੇ ਕਹਿੰਦੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਰੋ ਪੈਂਦੀ ਆ। ਉਹਦਾ ਪਿਓ ਮੰਜੇ ਤੇ ਬੈਠ ਜਾਂਦਾ ਤੇ ਉਹਦੇ ਸਿਰ ਤੇ ਹੱਥ ਰੱਖਦਾ ਕਿ ਮੈਨੂੰ ਮਾਫ ਕਰ ਦੇ ਧੀਏ, ਵੀ ਮੈਂ ਬਹੁਤ ਵੱਡੀ ਗਲਤੀ ਕੀਤੀ ਦੂਜਾ ਵਿਆਹ ਕਰਵਾ ਕੇ।
ਤੇ ਉਹ ਕਹਿੰਦਾ ਵੀ ਮੈਨੂੰ ਇੰਨਾ ਕੁ ਸਕੂਨ ਆ, ਚੱਲ ਤੂੰ ਆਪਣੇ ਸਹੁਰੇ ਘਰ ਰਾਜੀ ਖੁਸ਼ੀ ਆ। ਤਾਂ ਪਿੰਕੀ ਕਹਿੰਦੀ, ਬਾਪੂ ਇਹ ਤੇਰਾ ਭੁਲੇਖਾ ਵੀ ਮੈਂ ਸਹੁਰੇ ਘਰ ਰਾਜੀ ਖੁਸ਼ੀ ਆ, ਮੈਨੂੰ ਚਾਹੇ ਕਿਸੇ ਗਰੀਬ ਦੇ ਵਿਆਹ ਦਿੰਦਾ ਮੈਨੂੰ ਕੋਈ ਦੁੱਖ ਨਹੀਂ ਸੀ, ਪਰ ਤੂੰ ਨਸ਼ੇੜੀ ਮੇਰੇ ਪੱਲੇ ਨਹੀਂ ਪਾਉਣਾ ਸੀ। ਤਾਂ ਉਹਦਾ ਪਿਓ ਕਹਿੰਦਾ ਕੀ ਮਤਲਬ? ਉਹ ਆਪਣੇ ਪਿਓ ਨੂੰ ਦੱਸਦੀ ਆ ਵੀ ਮੇਰੇ ਘਰ ਵਾਲਾ ਬਹੁਤ ਨਸ਼ੇ ਕਰਦਾ, ਕੋਈ ਕੰਮ ਨਹੀਂ ਕਰਦਾ, ਵੀ ਮੇਰੀ ਸੱਸ ਸਾਰਾ ਦਿਨ ਕੰਮ ਕਰਾਉਂਦੀ ਆ ਹਨਾ, ਤੇ ਜਿਹੜੇ ਮੈਂ ਪੈਸੇ ਕਮਾਉਣੀ ਆ ਵੀ ਉਹ ਵੀ ਇਹ ਰੱਖ ਲੈਂਦੇ ਆ, ਵੀ ਉਹਦੇ ਕਰਕੇ ਮੇਰੇ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਵੀ ਆ। ਇੱਕ ਧੀ ਦਾ ਪਿਓ ਸੀ ਹਨਾ, ਤੇ ਇਹ ਸੁਣ ਕੇ ਉਹਦੇ ਕਾਲਜੇ ਦੇ ਵਿੱਚ ਰੁੱਗ ਭਰਿਆ ਗਿਆ ਤੇ ਉਹ ਕਹਿੰਦਾ ਵੀ ਮੇਰੇ ਤੋਂ ਤਾਂ ਫਿਰ ਬਹੁਤ ਵੱਡੀ ਗਲਤੀ ਹੋ ਗਈ, ਪਰ ਕੋਈ ਨਾ ਧੀਏ ਤੂੰ ਦੁਖੀ ਨਾ ਹੋ, ਮੈਨੂੰ ਮਾਫ ਕਰ ਦੇ। ਚਲੋ ਗੱਲਾਂ ਬਾਤਾਂ ਕਰਦੇ ਆ ਤੇ ਉਸ ਤੋਂ ਬਾਅਦ ਰੋਟੀ ਖਾ ਕੇ ਸੱਸ ਨੂੰਹਾਂ ਵਾਪਸ ਆ ਜਾਂਦੀਆਂ ਨੇ। ਸ਼ਾਮ ਨੂੰ ਪਿੰਕੀ ਦਾ ਡੈਡੀ ਆਪਣੇ ਮੁੰਡੇ ਨਾਲ ਗੱਲ ਕਰਦਾ ਕਿ ਆਪਣਾ ਜਵਾਈ ਆ ਜਿਹੜਾ ਨਸ਼ੇ ਕਰਦਾ, ਵੀ ਪਿੰਕੀ ਬਹੁਤ ਰੋਂਦੀ ਸੀ, ਵੀ ਉਹਦੀ ਕੁੱਟਮਾਰ ਵੀ ਕਰਦਾ, ਵੀ ਤੂੰ ਐਂ ਕਰ, ਜਿਹੜਾ ਆਪਣੇ ਗੁਆਂਢੀਆਂ ਦਾ ਮੁੰਡਾ ਨਸ਼ੇ ਕਰਦਾ ਸੀ ਉਹਨੂੰ ਕਿੱਥੋਂ ਉਹਨਾਂ ਨੇ ਦਵਾਈ ਦਵਾਈ ਸੀ, ਤੂੰ ਪਤਾ ਕਰ, ਵੀ ਨਹੀਂ ਤਾਂ ਆਪਣੀ ਕੁੜੀ ਮਰ ਜਾਣੀ ਆ, ਵੀ ਤੇਰੀ ਮਾਂ ਨੂੰ ਨਾ ਦੱਸੀ, ਇਹਨੇ ਫੇਰ ਆਪਣੇ ਨਾਲ ਲੜਨਾ ਗਾ। ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਤੇਰੀ ਭੈਣ ਨੇ ਰਿਸ਼ਤਾ ਕਰਾਇਆ ਪਿੰਕੀ ਦਾ, ਕਿ ਉਹਨੂੰ ਐਂ ਨਹੀਂ ਪਤਾ ਸੀ ਮੁੰਡਾ ਨਸ਼ੇ ਕਰਦਾ? ਉਹ ਕਹਿੰਦੀ ਲੈ ਹੁਣ ਐਂ ਕੀ ਕੋਈ ਕਿਸੇ ਦੇ ਪਿੱਛੇ ਪਿੱਛੇ ਤੁਰਿਆ ਫਿਰਦਾ ਹੁੰਦਾ, ਕੀ ਨਸ਼ੇ ਕਰਦਾ, ਕੀ ਦੁੱਖ ਆ, ਚੰਗੀ ਵਧੀਆ ਸੱਸ ਮਿਲਾਉਣ ਲੈ ਕੇ ਆ ਗਈ, ਮੌਜਾਂ ਕਰਦੀ ਆ। ਉਹ ਤਾਂ ਇੱਥੇ ਵੀ ਕਹਿੰਦੀ ਹੁੰਦੀ ਸੀ ਮੈਂ ਔਖੀ ਆ, ਮੈਂ ਕਦੇ ਉਹਨੂੰ ਕੁਛ ਕਿਹਾ ਸੀ? ਤਾਂ ਪਿੰਕੀ ਦਾ ਜਿਹੜਾ ਡੈਡੀ ਆ ਉਹ ਮਨ ਮਨ ਵਿੱਚ ਹੱਸਦਾ ਵੀ ਕਿੱਡੀ ਤੇਜ਼ ਔਰਤ ਆ, ਵੀ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ। ਚੱਲ ਉਹਨੂੰ ਸੋਚਦਾ ਵੀ ਹੁਣ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ, ਵੀ ਹੁਣ ਕਿਹੜਾ ਇਹਨੇ ਮੰਨਣਾ। ਤੇ ਪਿੰਕੀ ਦਾ ਜਿਹੜਾ ਭਰਾ ਗਾ ਉਹ ਆਪਣੇ ਗੁਆਂਢੀਆਂ ਦੇ ਘਰ ਜਾਂਦਾ, ਉਹਨਾਂ ਦਾ ਮੁੰਡਾ ਨਾ ਕਾਫੀ ਨਸ਼ੇ ਕਰਦਾ ਹੁੰਦਾ ਤੇ ਉਹਨਾਂ ਨੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪਾਇਆ ਸੀ। ਤਾਂ ਉਹ ਦੱਸਦੇ ਆ ਕਿ ਤਿੰਨ ਮਹੀਨੇ ਨਸ਼ਾ ਛੁਡਾਊ ਕੇਂਦਰ 'ਚ ਰੱਖਦੇ ਆ, ਦਵਾਈ ਵੀ ਦਿੰਦੇ ਆ ਤੇ ਉਹਦੇ ਨਾਲ ਬੰਦਾ ਜਿਹੜਾ ਨਸ਼ਾ ਜਮਾਂ ਛੱਡ ਦਿੰਦਾ। ਅਗਲੇ ਦਿਨ ਪਿੰਕੀ ਦਾ ਭਰਾ ਪਿੰਕੀ ਨੂੰ ਮਿਲਣ ਜਾਂਦਾ ਤੇ ਉਹਨੂੰ ਅੰਦਰ ਵਾੜ ਕੇ ਕਹਿੰਦਾ ਕਿ ਆਪਣਾ ਪ੍ਰਾਹੁਣਾ ਵੀ ਕਿੰਨੇ ਕੁ ਨਸ਼ੇ ਕਰਦਾ? ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ ਵੀ ਕੀ ਖਾਂਦਾ ਕੀ ਪੀਂਦਾ, ਵੀ ਸੁਬਾਹ ਜਾਂਦਾ ਉਹ ਤਾਂ ਸ਼ਾਮ ਨੂੰ ਆਉਂਦਾ, ਵੀ ਡੱਕਿਆ ਹੁੰਦਾ ਗਾ, ਵੀ ਸ਼ਰਾਬ ਨਹੀਂ ਪੀਂਦਾ, ਕੁਛ ਹੋਰ ਖਾਧਾ ਹੁੰਦਾ। ਉਹ ਕਹਿੰਦਾ ਵੀ ਮੈਂ ਗੱਲ ਕੀਤੀ ਆ, ਆਪਾਂ ਇਹਨੂੰ ਨਸ਼ਾ ਛੁਡਾਊ ਕੇਂਦਰ 'ਚ ਪਾਵਾਂਗੇ। ਉਹ ਕਹਿੰਦੀ ਵੀ ਮੇਰੀ ਸੱਸ ਨੇ ਨਹੀਂ ਜਾਣ ਦੇਣਾ ਉਹਨੂੰ ਨਸ਼ਾ ਛੁਡਾਊ ਕੇਂਦਰ 'ਚ, ਵੀ ਇਹ ਤਾਂ ਊਂ ਤਾਂ ਭਾਵੇਂ ਉਹਦੇ ਨਾਲ ਲੜਦੀ ਆ, ਪਰ ਕਹਿੰਦੀ ਉਹਨੂੰ ਐਂ ਨਹੀਂ ਕਿਤੇ ਜਾਣ ਦਿੰਦੀ। ਕਹਿੰਦੀ ਮੈਂ ਕਿੰਨੇ ਵਾਰ ਗੱਲ ਕੀਤੀ ਆ ਵੀ ਆਪਾਂ ਦਵਾਈ ਦਵਾ ਦਈਏ ਨਸ਼ਾ ਛੱਡਣ ਦੀ, ਤਾਂ ਮੇਰੇ ਗਲ ਪੈ ਜਾਂਦੀ ਆ ਵੀ ਤੂੰ ਮੇਰੇ ਮੁੰਡੇ ਨੂੰ ਮਾਰਨਾ ਚਾਹੁੰਦੀ ਆ। ਉਹ ਕਹਿੰਦਾ ਚੱਲ ਫਿਰ ਤੂੰ ਹੁਣ ਉਡੀਕੀਂ ਨਾ ਵੀ ਤੇਰੇ ਘਰ ਵਾਲਾ ਘਰੇ ਆਊਗਾ, ਬਸ ਤੂੰ ਚੁੱਪ ਰਹੀਂ। ਤੇ ਜਿਹੜਾ ਉਹਦਾ ਭਰਾ ਹੁੰਦਾ ਪਿੰਕੀ ਦਾ, ਉਹ ਆਪਣੇ ਦੋ ਚਾਰ ਦੋਸਤਾਂ ਨਾਲ ਗੱਲ ਕਰਦਾ ਤੇ ਬਾਹਰ ਦੀ ਬਾਹਰ ਹੀ ਪਿੰਕੀ ਦੇ ਘਰ ਵਾਲੇ ਨੂੰ ਉਹ ਚੱਕ ਕੇ ਨਸ਼ਾ ਛੁਡਾਊ ਕੇਂਦਰ 'ਚ ਛੱਡ ਆਉਂਦੇ ਆ। ਸ਼ਾਮ ਤੱਕ ਪਿੰਕੀ ਤੇ ਉਹਦੀ ਸੱਸ ਉਡੀਕਦੀਆਂ ਵੀ ਆਇਆ ਨਹੀਂ ਹਨਾ, ਆਇਆ ਨਹੀਂ। ਤੇ ਉਹ ਪਿੰਕੀ ਨੂੰ ਪੁੱਛਦੀ ਆ ਵੀ ਕਿੱਥੇ ਗਿਆ? ਉਹ ਕਹਿੰਦੀ ਵੀ ਮੰਮੀ ਮੈਨੂੰ ਕੀ ਪਤਾ ਹਨਾ, ਵੀ ਸੁਬਾਹ ਜਾਂਦੇ ਆ ਰੋਜ਼, ਸ਼ਾਮ ਨੂੰ ਆਉਂਦੇ ਆ, ਵੀ ਤੁਸੀਂ ਵੀ ਘਰੇ ਹੀ ਹੁੰਦੇ ਹੋ। ਚੱਲ ਪਿੰਕੀ ਦੀ ਮਾਂ ਜਿਹੜੀ ਸੱਸ ਆ ਉਹ ਘਬਰਾ ਜਾਂਦੀ ਆ, ਉਡੀਕਦੀ ਆ ਸ਼ਾਮ ਤੱਕ, ਜਦੋਂ ਨਹੀਂ ਆਉਂਦਾ ਅਗਲੇ ਦਿਨ ਲੱਭਣਾ ਸ਼ੁਰੂ ਕਰ ਦਿੰਦੇ ਆ। ਇਸੇ ਤਰ੍ਹਾਂ ਉਹਨਾਂ ਨੇ ਇੱਕ ਮਹੀਨਾ ਲੱਭਿਆ ਪਰ ਉਹ ਕਿਤੇ ਨਹੀਂ ਮਿਲਿਆ। ਤੇ ਆਖਰ ਨੂੰ ਪਿੰਕੀ ਦੀ ਸੱਸ ਸੋਚ ਲੈਂਦੀ ਆ ਵੀ ਮੇਰਾ ਮੁੰਡਾ ਤਾਂ ਨਸ਼ਾ ਖਾ ਪੀ ਕੇ ਕਿਤੇ ਮਰ ਗਿਆ। ਤੇ ਉਹ ਪਿੰਕੀ ਨੂੰ ਕੋਸਦੀ ਰਹਿੰਦੀ ਆ ਵੀ ਤੂੰ ਇਹੋ ਜਿਹੀ ਕੜਮੀ ਆਈ, ਮੇਰਾ ਪੁੱਤ ਖਾ ਗਈ, ਤੂੰ ਨਾ ਹੀ ਆਉਂਦੀ ਤਾਂ ਚੰਗਾ ਸੀ। ਪਿੰਕੀ ਕਹਿ ਦਿੰਦੀ ਵੀ ਮੰਮੀ ਹਨਾ ਵੀ ਤੁਸੀਂ ਸਗੋਂ ਮੇਰੇ ਨਾਲ ਧੋਖਾ ਕੀਤਾ, ਵੀ ਤੁਸੀਂ ਕਿਹੜਾ ਸਾਨੂੰ ਦੱਸਿਆ ਵੀ ਨਸ਼ੇ ਕਰਦਾ, ਵੀ ਮੈਂ ਤਾਂ ਜਿੰਨੀ ਵਾਹ ਲੱਗਦੀ ਆ ਓਨਾ ਕਮਾਉਣੀ ਵੀ ਆ, ਕੰਮ ਵੀ ਕਰਦੀ ਆ, ਵੀ ਮੇਰਾ ਕੀ ਕਸੂਰ ਆ।
ਉਹ ਕਹਿੰਦੀ ਵੀ ਨਾ ਤਾਂ ਮੈਂ ਤੈਨੂੰ ਵਿਧਵਾ ਕਹਿ ਸਕਦੀ ਹਾਂ ਤੇ ਨਾ ਸੁਹਾਗਣ ਕਹਿ ਸਕਦੀ ਹਾਂ, ਕਹਿੰਦੀ ਜਦੋਂ ਮੇਰੇ ਪੁੱਤ ਦੀ ਕਿਤੋਂ ਲਾਸ਼ ਹੀ ਨਹੀਂ ਮਿਲੀਗੀ, ਤੇ ਕਹਿੰਦੀ ਨਾ ਮੈਂ ਤੈਨੂੰ ਛੱਡ ਸਕਦੀ ਹੈਗੀ। ਵੈਸੇ ਉਹਨੇ ਕੋਸ਼ਿਸ਼ ਬਹੁਤ ਕੀਤੀ ਕਿ ਪਿੰਕੀ ਆਪਣੇ ਪੇਕੇ ਘਰ ਚਲੀ ਜਾਵੇ, ਪਰ ਪਿੰਕੀ ਕਹਿੰਦੀ ਵੀ ਮੈਂ ਇਸ ਘਰ 'ਚ ਵਿਆਹ ਕੇ ਆਈ ਹਾਂ, ਤੁਸੀਂ ਮੈਨੂੰ ਜਿੰਨਾ ਮਰਜ਼ੀ ਕੁੱਟ ਲਓ, ਮਾਰ ਲਓ, ਜ਼ੁਲਮ ਕਰ ਲਓ, ਪਰ ਇੱਥੋਂ ਨਹੀਂ ਮੈਂ ਜਾਊਂਗੀ, ਕਿਉਂਕਿ ਪਿੰਕੀ ਨੂੰ ਪਤਾ ਸੀਗਾ ਵੀ ਹੁਣ ਮੇਰੀ ਜ਼ਿੰਦਗੀ ਬਦਲਣ ਵਾਲੀ ਆ। ਪਿੰਕੀ ਰੱਬ ਤੇ ਬਹੁਤ ਭਰੋਸਾ ਕਰਦੀ ਸੀ। ਉਹ ਸੁਬਾਹ ਸ਼ਾਮ ਰੱਬ ਦਾ ਨਾਂ ਲੈਂਦੀ ਸੀ ਤੇ ਉਹ ਸੋਚਦੀ ਸੀ ਵੀ ਜਿਹੜੇ ਮੇਰੇ ਦੁੱਖ ਆ ਉਹ ਮੇਰੀ ਪਹਿਲੀ ਉਮਰ ਦੇ ਵਿੱਚ ਕੱਟੇ ਗਏ। ਤਿੰਨ ਮਹੀਨਿਆਂ ਬਾਅਦ ਪਿੰਕੀ ਦਾ ਭਰਾ ਆਪਣੇ ਜੀਜੇ ਨੂੰ ਸੈਂਟਰ 'ਚ ਮਿਲਣ ਜਾਂਦਾ ਤਾਂ ਉਹਦਾ ਜੀਜਾ ਜਿਹੜਾ ਉਹ ਬਿਲਕੁਲ ਠੀਕ ਹੋ ਚੁੱਕਿਆ ਹੁੰਦਾ ਤੇ ਉਹ ਆਪਣੇ ਸਾਲੇ ਨੂੰ ਹਨਾ ਗਲੇ ਮਿਲਦਾ ਤੇ ਉਹਨੂੰ ਕਹਿੰਦਾ ਵੀ ਧੰਨਵਾਦ ਤੇਰਾ, ਤੂੰ ਮੇਰੀ ਜ਼ਿੰਦਗੀ ਬਚਾਤੀ, ਵੀ ਨਹੀਂ ਤਾਂ ਮੈਨੂੰ ਨਸ਼ੇ ਦੀ ਇੰਨੀ ਤੋੜ ਲੱਗਦੀ ਸੀ ਵੀ ਨਾ ਚਾਹੁੰਦੇ ਹੋਏ ਵੀ ਮੈਨੂੰ ਨਸ਼ਾ ਕਰਨਾ ਪੈਂਦਾ ਸੀ। ਫਿਰ ਪਿੰਕੀ ਦਾ ਭਰਾ ਉਹਨੂੰ ਉੱਥੋਂ ਲੈ ਕੇ ਆਉਂਦਾ ਛੁੱਟੀ ਦਵਾ ਕੇ, ਤੇ ਪਿੰਕੀ ਨੂੰ ਉਹ ਪਹਿਲਾਂ ਹੀ ਦੱਸ ਦਿੰਦਾ ਗਾ। ਇੱਕ ਦਿਨ ਮਿਲਣ ਆਉਂਦਾ, ਪਿੰਕੀ ਨੂੰ ਦੱਸ ਜਾਂਦਾ ਕਿ ਥੋੜ੍ਹੇ ਦਿਨਾਂ ਬਾਅਦ ਹੁਣ ਮੈਂ ਉਹਨੂੰ ਘਰ ਲੈ ਕੇ ਆਊਂ ਹਨਾ, ਵੀ ਜੀਜਾ ਜੀ ਨੂੰ ਘਰ ਲੈ ਕੇ ਆਊਂਗਾ। ਤੇ ਪਿੰਕੀ ਨੇ ਪੂਰੀ ਤਿਆਰੀ ਕੀਤੀ। ਪਿੰਕੀ ਨੇ ਰਸੋਈ ਦੇ ਵਿੱਚ ਵਧੀਆ ਰੋਟੀ ਪਾਣੀ ਬਣਾਇਆ ਤੇ ਪਿੰਕੀ ਦੀ ਸੱਸ ਸੋਚਦੀ ਆ ਵੀ ਇਹਨੂੰ ਅੱਜ ਕੀ ਚਾਅ ਚੜ੍ਹਿਆ ਹੋਇਆ ਵੀ ਇਹ ਭੱਜ ਭੱਜ ਕੇ ਕੰਮ ਕਰਦੀ ਫਿਰਦੀ ਆ ਹਨਾ, ਤੇ ਨਾਲੇ ਵੀ ਵਧੀਆ ਖਾਣਾ ਬਣਾਈ ਜਾਂਦੀ ਆ। ਤੇ ਉਹ ਕਹਿੰਦੀ ਤੇਰੇ ਆਉਣਾ ਕਿਸੇ ਨੇ, ਤੂੰ ਦੱਸਿਆ ਨੀਗਾ, ਤੂੰ ਬੜੀ ਰਸੋਈ ਦੇ ਵਿੱਚ ਭੱਜੀ ਫਿਰਦੀ ਆ ਕੰਮ ਕਰਦੀ। ਉਹ ਕਹਿੰਦੀ ਵੀ ਹਾਂ ਬੀਜੀ, ਕਹਿੰਦੀ ਮੇਰੇ ਨੇ ਨਹੀਂ ਆਉਣਾ, ਤੇਰੇ ਕਿਸੇ ਨੇ ਆਉਣਾ ਗਾ। ਉਹ ਕਹਿੰਦੀ ਕੀ ਮਤਲਬ? ਕਹਿੰਦੀ ਬਸ ਤੁਹਾਨੂੰ ਪਤਾ ਲੱਗ ਜੂਗਾ। ਚੱਲ ਇੰਨੇ ਗੱਲਾਂ ਬਾਤਾਂ ਕਰਦੇ ਪਿੰਕੀ ਦਾ ਭਰਾ ਜਿਹੜਾ ਉਹ ਉਹਦੇ ਘਰ ਵਾਲੇ ਨੂੰ ਲੈ ਕੇ ਆ ਜਾਂਦਾ ਤੇ ਪਿੰਕੀ ਦੀ ਸੱਸ ਆਪਣੇ ਪੁੱਤ ਨੂੰ ਇਸ ਤਰ੍ਹਾਂ ਵਧੀਆ ਦੇਖ ਕੇ ਹਨਾ ਖੁਸ਼ ਹੋ ਜਾਂਦੀ ਆ ਤੇ ਭੱਜ ਕੇ ਉਹਦੇ ਗਲ ਲੱਗਦੀ ਆ ਤੇ ਉਹਨੂੰ ਇਹ ਮਹਿਸੂਸ ਹੁੰਦਾ ਵੀ ਮੇਰਾ ਮੁੰਡਾ ਤਾਂ ਪਹਿਲਾਂ ਨਾਲੋਂ ਬਹੁਤ ਬਦਲ ਗਿਆ। ਉਹਦੀਆਂ ਅੱਖਾਂ ਵਧੀਆ ਨਾਰਮਲ ਚਿੱਟੀਆਂ ਸੀ ਤੇ ਉਹ ਆਪਣੇ ਪੁੱਤ ਨੂੰ ਪੁੱਛਦੀ ਆ, ਪੁੱਤ ਤੂੰ ਕਿੱਥੇ ਚਲਾ ਗਿਆ ਸੀ, ਮੈਨੂੰ ਬਿਨਾਂ ਦੱਸੇ, ਤੂੰ ਦੱਸਿਆ ਨਹੀਂ, ਤੈਨੂੰ ਪਤਾ ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਤੇ ਪਿੰਕੀ ਵੀ ਆਪਣੇ ਘਰ ਵਾਲੇ ਨੂੰ ਗਲ ਮਿਲਦੀ ਆ ਹਨਾ, ਤੇ ਪਿੰਕੀ ਆਪਣੇ ਭਰਾ ਨੂੰ ਗਲ ਲੱਗ ਕੇ ਕਹਿੰਦੀ ਆ ਵੀ ਧੰਨਵਾਦ ਵੀਰੇ, ਤੂੰ ਮੇਰੀ ਜ਼ਿੰਦਗੀ ਬਚਾਤੀ। ਤੇ ਪਿੰਕੀ ਦੀ ਸੱਸ ਉਹਨਾਂ ਦੋਨਾਂ ਵੱਲ ਵੇਖਦੀ ਆ ਤੇ ਪੁੱਛਦੀ ਆ ਕਿ ਕੀ ਗੱਲ ਆ। ਫਿਰ ਪਿੰਕੀ ਆਪਣੀ ਸੱਸ ਨੂੰ ਦੱਸਦੀ ਆ ਕਿ ਮੇਰੇ ਭਰਾ ਨੂੰ ਹੀ ਮੈਂ ਕਿਹਾ ਸੀ ਕਿ ਜ਼ਿਆਦਾ ਨਸ਼ੇ ਕਰਦੇ ਆ, ਵੀ ਜੇ ਅਸੀਂ ਤੁਹਾਨੂੰ ਦੱਸ ਕੇ ਇਹਨੂੰ ਸੈਂਟਰ ਛੱਡਦੇ ਤਾਂ ਤੁਸੀਂ ਕਦੇ ਨਹੀਂ ਮੰਨਣਾ ਸੀ, ਪਰ ਜਿਹੜੇ ਸੈਂਟਰ ਦੇ ਵਿੱਚ ਅਸੀਂ ਇਹਨੂੰ ਛੱਡਿਆ ਸੀ ਉੱਥੇ ਤਾਂ ਵੱਡੇ ਵੱਡੇ ਨਸ਼ੇ ਕਰਨ ਵਾਲੇ ਹਨਾ ਠੀਕ ਹੋਏ ਆ, ਵੀ ਕੀ ਆਪਾਂ ਜੇ ਇਹ ਨਸ਼ੇ ਕਰਨ ਲੱਗ ਗਿਆ ਸੀ ਤਾਂ ਐਂ ਢੇਰੀ ਢਾਹ ਕੇ ਬਹਿ ਜਾਂਦੀਆਂ, ਵੀ ਇਹਨੂੰ ਨਸ਼ਿਆਂ ਦੇ ਵਿੱਚ ਡੁੱਬ ਕੇ ਮਰਨ ਦਿੰਦੀਆਂ, ਵੀ ਮੈਂ ਤਾਂ ਹੁਣ ਹਲੇ ਹੁਣ ਵਿਆਹ ਹੋਇਆ ਸੀ ਹਨਾ ਮੇਰਾ ਤਾਂ, ਵੀ ਮੈਂ ਤਾਂ ਪਹਿਲਾਂ ਹੀ ਨਰਕ ਭਰੀ ਜ਼ਿੰਦਗੀ ਕੱਢ ਕੇ ਆਈ ਆਂਗੀ। ਤਾਂ ਪਿੰਕੀ ਦੀ ਜਿਹੜੀ ਸੱਸ ਆ ਉਹ ਪਿੰਕੀ ਦੀ ਸਿਆਣਪ ਤੇ ਬਹੁਤ ਖੁਸ਼ ਹੁੰਦੀ ਆ ਤੇ ਉਹ ਆਪਣੀ ਨੂੰਹ ਨੂੰ ਗਲ ਲਾ ਕੇ ਕਹਿੰਦੀ ਵੀ ਧੀਏ, ਤੂੰ ਤਾਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਤੂੰ ਮੇਰੇ ਪੁੱਤ ਨੂੰ ਬਚਾ ਲਿਆ, ਵੀ ਮੈਂ ਐਵੇਂ ਸਾਰਾ ਦਿਨ ਤੇਰੇ ਤੇ ਜ਼ੁਲਮ ਕਰਦੀ ਰਹਿਣੀ ਆ ਹਨਾ, ਵੀ ਮੈਂ ਕੋਈ ਵੀ ਡੁੱਲੇ ਵਿਗੜੇ ਦਾ ਦੋਸ਼ ਆ ਜਿਹੜਾ ਤੈਨੂੰ ਦਿੰਨੀ ਰਹਿਣੀ ਆ, ਵੀ ਤੂੰ ਤਾਂ ਮੇਰੀਆਂ ਧੀਆਂ ਨਾਲੋਂ ਵੱਧ ਕੇ ਨਿਕਲੀ, ਵੀ ਮੇਰਾ ਤੇਰੇ ਨਾਲ ਵਾਅਦਾ, ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਮਾੜਾ ਨਹੀਂ ਬੋਲੂੰਗੀ, ਤੁਸੀਂ ਜੁਗ ਜੁਗ ਜੀਓ, ਆਪਣੀ ਜ਼ਿੰਦਗੀ ਵਧੀਆ ਜਿਓ ਤੇ ਇਸ ਘਰ ਦੇ ਵਿੱਚ ਖੁਸ਼ ਰਹੋ, ਵੀ ਮੈਂ ਤੁਹਾਡੀ ਗੱਲ ਦੇ ਵਿੱਚ ਇੰਟਰਫੇਅਰ ਨਹੀਂ ਕਰੂੰਗੀ।
ਪਿੰਕੀ ਵੀ ਆਪਣੀ ਸੱਸ ਨੂੰ ਗਲ ਲਾਉਂਦੀ ਆ ਤੇ ਉਹਦੇ ਘਰ ਵਾਲਾ ਕਹਿੰਦਾ, ਮਾਂ, ਜੇ ਅੱਜ ਮੈਂ ਇਸ ਹਾਲਤ ਦੇ ਵਿੱਚ ਖੜ੍ਹਾ ਤਾਂ ਤੇਰੀ ਨੂੰਹ ਕਰਕੇ ਖੜ੍ਹਾ, ਵੀ ਤੇਰੇ ਜ਼ੁਲਮਾਂ ਤੋਂ ਅੱਕਿਆ ਹੋਇਆ ਹੀ ਮੈਂ ਨਸ਼ੇ ਕਰਨ ਲੱਗਿਆ ਸੀ, ਵੀ ਜਦੋਂ ਮੈਂ ਕੁਆਰਾ ਸੀ ਉਦੋਂ ਵੀ ਤੂੰ ਸਾਰਾ ਦਿਨ ਵੱਢੂ ਖਾਊਂ ਕਰਦੀ ਰਹਿੰਦੀ ਸੀ ਤੇ ਮੈਨੂੰ ਕਹਿੰਦੀ ਰਹਿੰਦੀ ਸੀ ਵਿਹਲੜ ਵਿਹਲੜ, ਵੀ ਮੈਂ ਕਿੱਥੇ ਕੰਮ ਨਹੀਂ ਲੱਭਿਆ ਹਨਾ। ਜਦੋਂ ਮੈਨੂੰ ਕੰਮ ਨਹੀਂ ਮਿਲਿਆ ਤਾਂ ਜਦੋਂ ਮੈਂ ਸ਼ਾਮ ਨੂੰ ਘਰ ਆਉਂਦਾ ਸੀ ਤੂੰ ਮੈਨੂੰ ਗਲ ਪੈ ਜਾਂਦੀ ਸੀ ਵੀ ਤੂੰ ਵਿਹਲਾ ਰੋਟੀਆਂ ਤੋੜਦਾ, ਵੀ ਇਹਨਾਂ ਗੱਲਾਂ ਤੋਂ ਅੱਕਿਆ ਬੰਦਾ ਕਿਸੇ ਗਲਤ ਰਾਹ ਪੈ ਜਾਂਦਾ। ਪਰ ਜੇ ਪਿੰਕੀ ਨਾ ਹੁੰਦੀ ਤਾਂ ਮੈਂ ਇਸੇ ਤਰ੍ਹਾਂ ਨਸ਼ੇ ਕਰ ਕਰਕੇ ਪਤਾ ਨਹੀਂ ਕਿੱਥੇ ਮਰ ਜਾਣਾ ਸੀ। ਪਿੰਕੀ ਦਾ ਭਰਾ ਬਹੁਤ ਖੁਸ਼ ਹੁੰਦਾ ਤੇ ਪਿੰਕੀ ਆਪਣੇ ਭਰਾ ਨੂੰ ਕਹਿੰਦੀ ਆ ਕਿ ਜਿਉਂਦਾ ਰਹਿ ਵੀਰਾ, ਵੀ ਤੂੰ ਤਾਂ ਸਕੇ ਭਰਾਵਾਂ ਨਾਲੋਂ ਵੀ ਵੱਧ ਫਰਜ਼ ਨਿਭਾਇਆ ਤੇ ਅੱਜ ਮੇਰੀ ਜ਼ਿੰਦਗੀ ਸੌਖੀ ਕਰਤੀ। ਤੇ ਪਿੰਕੀ ਦੀ ਸੱਸ ਉਹਦੇ ਭਰਾ ਨੂੰ ਕਹਿੰਦੀ ਹੈ ਕਿ ਇਹੋ ਜਿਹੀ ਨੂੰਹ ਆ ਜਿਹੜੀ ਹਰ ਇੱਕ ਦੇ ਘਰੇ ਆਵੇ, ਵੀ ਮਤਰੇਈ ਮਾਂ ਦਾ ਵੀ ਇਹਨੇ ਜ਼ੁਲਮ ਸਹਿਆ ਤੇ ਇਹਨੇ ਮੇਰਾ ਵੀ ਸਹਿਆ, ਵੀ ਹੁਣ ਜੇ ਸਾਡੇ ਘਰ ਦੇ ਵਿੱਚ ਅੱਜ ਖੁਸ਼ੀ ਆਈ ਆ ਤਾਂ ਸਿਰਫ ਪਿੰਕੀ ਕਰਕੇ ਆਈ ਆ। ਪਿੰਕੀ ਦਾ ਭਰਾ ਆਪਣੀ ਭੈਣ ਨੂੰ ਗਲ ਲਾਉਂਦਾ ਤੇ ਅਲਵਿਦਾ ਕਹਿ ਕੇ ਚਲਿਆ ਜਾਂਦਾ। ਹੁਣ ਪਿੰਕੀ ਆਪਣੇ ਘਰ ਵਾਲੇ ਦਾ ਹੀ ਹੱਥ ਫੜ ਕੇ ਉਹਨੂੰ ਕਮਰੇ 'ਚ ਲੈ ਕੇ ਜਾਂਦੀ ਆ ਤੇ ਉਹਦੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਆ। ਤੇ ਪਿੰਕੀ ਦੀ ਸੱਸ ਫਿਰ ਅੰਦਰ ਆ ਜਾਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਵੀ ਦੇਖ ਪੁੱਤ, ਇਹਨੇ ਤੇਰੀ ਜ਼ਿੰਦਗੀ ਬਚਾਤੀ, ਹੁਣ ਤੂੰ ਕੋਈ ਕੰਮ ਧੰਦਾ ਲੱਭ, ਇਹ ਵੀ ਸਾਰਾ ਦਿਨ ਕਮਾਈ ਕਰਦੀ ਆ ਘਰੇ ਹਨਾ, ਵੀ ਮੈਂ ਤੁਹਾਡੇ ਕੰਮ 'ਚ ਰੋਕਾ ਟੋਕੀ ਨਹੀਂ ਕਰੂੰਗੀ, ਬਸ ਤੁਸੀਂ ਆਪਣੀ ਜ਼ਿੰਦਗੀ, ਆਪਣੀ ਕਬੀਲਦਾਰੀ ਆਪਣੇ ਹੱਥ 'ਚ ਲਓ ਤੇ ਮੈਨੂੰ ਇਹਨਾਂ ਜ਼ਿੰਮੇਵਾਰੀਆਂ ਤੋਂ ਸੁਰਖਰੂ ਕਰੋ। ਪਿੰਕੀ ਦੀ ਸੱਸ ਦਾ ਇਸ ਤਰ੍ਹਾਂ ਬਦਲਿਆ ਹੋਇਆ ਵਿਵਹਾਰ ਵੇਖ ਕੇ ਆਂਢ ਗੁਆਂਢ ਦੀਆਂ ਔਰਤਾਂ ਤੇ ਪਿੰਡ ਦੇ ਲੋਕ ਵੀ ਹੈਰਾਨ ਸੀ, ਕਿਉਂਕਿ ਜਿਸ ਤਰ੍ਹਾਂ ਦਾ ਉਹਦਾ ਸੁਭਾਅ ਸੀ, ਉਹ ਹਰ ਇੱਕ ਨੂੰ ਵੱਢੂ ਖਾਊਂ ਕਰਦੀ ਰਹਿੰਦੀ ਸੀ। ਹੁਣ ਉਹਦੇ ਸੁਭਾਅ ਦਾ ਵੀ ਫਰਕ ਪੈ ਗਿਆ ਸੀ। ਹੁਣ ਜੇ ਆਂਢਣਾ ਗੁਆਂਢਣਾ ਨੇ ਸੂਟ ਸਿਉਣੇ ਦੇਣੇ ਹੁੰਦੇ ਤਾਂ ਉਹ ਕਹਿ ਦਿੰਦੀ ਵੀ ਤੁਸੀਂ ਪਿੰਕੀ ਕੋਲ ਚਲੀਆਂ ਜਾਓ। ਆਂਢਣਾ ਗੁਆਂਢਣਾ ਆਉਂਦੀਆਂ, ਪਿੰਕੀ ਕੋਲੇ ਰੌਣਕ ਲੱਗੀ ਰਹਿੰਦੀ, ਪਿੰਕੀ ਉਹਨਾਂ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ। ਕਦੇ-ਕਦੇ ਪਿੰਕੀ ਆਪਣੀ ਮਾਂ ਨੂੰ ਯਾਦ ਕਰਕੇ ਆਂਢਣਾ ਗੁਆਂਢਣਾ ਕੋਲ ਰੋ ਪੈਂਦੀ ਤੇ ਉਹ ਕਹਿ ਦਿੰਦੀਆਂ ਵੀ ਹੁਣ ਤੂੰ ਰੋਇਆ ਨਾ ਕਰ, ਵੀ ਹੁਣ ਤੇਰੀ ਔਖ ਕੱਟੀ ਗਈ ਆ ਹਨਾ, ਵੀ ਸਦਾ ਤਾਂ ਕਿਸੇ ਨੇ ਵੀ ਨਹੀਂ ਇਸ ਦੁਨੀਆ ਤੇ ਰਹਿਣਾ, ਵੀ ਹੁਣ ਤੂੰ ਇਹ ਭੁੱਲ ਜਾ ਵੀ ਤੇਰੀ ਮਾਂ ਹੈ ਨਹੀਂ, ਵੀ ਤੂੰ ਆਪਣੇ ਘਰ ਵਾਲੇ ਨਾਲ ਵਧੀਆ ਖੁਸ਼ ਰਹਿ। ਤੇ ਆਉਂਦੇ ਸਾਲ ਪਿੰਕੀ ਦੀ ਕੁੱਖੋਂ ਇੱਕ ਬਹੁਤ ਸੋਹਣਾ ਮੁੰਡਾ ਜਨਮ ਲੈਂਦਾ। ਹੁਣ ਪਿੰਕੀ ਆਪਣੇ ਕੰਮਾਂ ਵਿੱਚ ਉਲਝੀ ਆਪਣੇ ਮੁੰਡੇ ਨੂੰ ਵਧੀਆ ਸਾਂਭਦੀ ਆ ਤੇ ਪਿੰਕੀ ਦੀ ਸੱਸ ਆਪਣੇ ਪੋਤੇ ਨੂੰ ਖਿਡਾਉਂਦੀ ਨਹੀਂ ਥੱਕਦੀ। ਹਾਂਜੀ ਦੋਸਤੋ, ਪਿੰਕੀ ਦੀ ਜ਼ਿੰਦਗੀ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤਾਂ ਪਿੰਕੀ ਨੂੰ ਇੱਕ ਬਹਾਦਰ ਕੁੜੀ ਮੰਨਦੀ ਹਾਂ ਕਿ ਉਹਨੇ ਜ਼ਿੰਦਗੀ ਦੇ ਹਾਲਾਤਾਂ ਤੋਂ ਹਾਰ ਨਹੀਂ ਮੰਨੀ। ਜ਼ਿੰਦਗੀ ਨੇ ਪਿੰਕੀ ਦੇ ਬਹੁਤ ਇਮਤਿਹਾਨ ਲਏ, ਪਰ ਜੇ ਸਾਡਾ ਕੋਈ ਪਰਿਵਾਰਕ ਮੈਂਬਰ ਨਸ਼ੇ ਕਰਦਾ ਤਾਂ ਸਾਨੂੰ ਇਹ ਸੋਚ ਕੇ ਨਹੀਂ ਬੈਠਣਾ ਚਾਹੀਦਾ ਕਿ ਇਹ ਹੁਣ ਨਸ਼ੇ ਛੱਡ ਨਹੀਂ ਸਕਦਾ। ਜੇ ਪਿੰਕੀ ਆਪਣੇ ਭਰਾ ਤੇ ਪਿਓ ਕੋਲ ਗੱਲ ਨਾ ਕਰਦੀ ਤਾਂ ਸ਼ਾਇਦ ਪਿੰਕੀ ਸਾਰੀ ਉਮਰ ਆਪਣੀ ਸੱਸ ਤੇ ਘਰ ਵਾਲੇ ਦਾ ਜ਼ੁਲਮ ਵੀ ਸਹਿੰਦੀ ਤੇ ਸ਼ਾਇਦ ਉਹ ਛੋਟੀ ਉਮਰ ਦੇ ਵਿੱਚ ਵਿਧਵਾ ਵੀ ਹੋ ਜਾਂਦੀ। ਬੇਰੁਜ਼ਗਾਰੀ ਕਰਕੇ ਨਸ਼ਿਆਂ ਦੇ ਵਿੱਚ ਪਏ ਮੁੰਡਿਆਂ ਨੂੰ ਆਸ਼ਾ ਦੀ ਕਿਰਨ ਚਾਹੀਦੀ ਹੁੰਦੀ ਆ, ਉਹਨਾਂ ਨੂੰ ਪੋਜ਼ੀਟਿਵਿਟੀ ਚਾਹੀਦੀ ਹੁੰਦੀ ਆ। ਜੇ ਘਰ ਦੇ ਵੀ ਉਹਨਾਂ ਨਾਲ ਇਸ ਤਰ੍ਹਾਂ ਵਿਵਹਾਰ ਕਰਦੇ ਆ ਕਿ ਤੁਸੀਂ ਕੁਛ ਕਮਾਉਂਦੇ ਨਹੀਂ। ਜਦੋਂ ਇੱਕ ਬੱਚਾ ਪੜ੍ਹ ਲਿਖ ਕੇ ਵੱਡਾ ਹੋ ਜਾਂਦਾ, ਥੋੜ੍ਹਾ ਮੈਚਿਓਰ ਹੋਣ ਲੱਗਦਾ, ਉਹਨੂੰ ਲੋੜ ਹੁੰਦੀ ਆ ਕਿਸੇ ਕੰਮ ਨੂੰ ਸਿੱਖਣ ਦੀ ਜਾਂ ਕੰਮ ਨੂੰ ਕਰਨ ਦੀ, ਪਰ ਬੇਰੁਜ਼ਗਾਰੀ ਦੇ ਮਾਰੇ ਹੋਏ ਗੱਭਰੂ ਜਾਂ ਕਹਿ ਲਓ ਵਿਹਲੜ ਕਿਸਮ ਦੇ ਜਿਹੜੇ ਲੋਕ ਹੁੰਦੇ ਆ, ਉਹ ਗਲਤ ਕੰਮਾਂ 'ਚ ਪੈ ਜਾਂਦੇ ਆ।
ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਜੇ ਸਾਡਾ ਬੱਚਾ ਜ਼ਿਆਦਾ ਨਹੀਂ ਪੜ੍ਹਿਆ ਲਿਖਿਆ, ਅੱਗੇ ਨਹੀਂ ਪੜ੍ਹਨਾ ਚਾਹੁੰਦਾ, ਤਾਂ ਉਹਨੂੰ ਛੋਟੇ ਹੁੰਦੇ ਹੀ ਕੋਈ ਕੰਮ ਸਿਖਾਇਆ ਜਾਵੇ ਤਾਂ ਕਿ ਉਹ ਨੂੰ ਕੰਮ ਕਰਨ ਦੀ ਆਦਤ ਪਵੇ, ਉਹ ਪੈਸਾ ਕਮਾਉਣ ਲੱਗੇ। ਕਿਉਂਕਿ ਜੇ ਦਸਵੀਂ ਪਲੱਸ ਟੂ ਤੋਂ ਬਾਅਦ ਬੱਚਾ ਤਿੰਨ ਚਾਰ ਸਾਲ ਵਿਹਲਾ ਰਹਿ ਗਿਆ ਤਾਂ ਉਹਨੇ ਗਲਤ ਸੰਗਤ ਦੇ ਵਿੱਚ ਹੀ ਪੈਣਾ ਹੁੰਦਾ। ਅੱਜ ਪਿੰਕੀ ਆਪਣੇ ਘਰੇ ਬਹੁਤ ਖੁਸ਼ ਆ। ਭਾਵੇਂ ਪਿੰਕੀ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਪਰ ਉਹਦੀ ਸੂਝ ਤੇ ਸਿਆਣਪ ਨੇ ਉਹਦਾ ਘਰ ਆ ਜਿਹੜਾ ਉਹ ਟੁੱਟਣ ਤੋਂ ਬਚਾ ਲਿਆ ਸੀ।